ਸਮੈਕ ਪੀਤੀ ਸੀ ਜਿਆਦੀ।
ਹਾਂ
ਮੰਮੀ ਮੇਰੀ ਰਾਤ ਨੂੰ ਮੈਂ ਆਇਆ ਘਰ ਤੇ ਮੰਮੀ ਮੇਰੀ ਨੇ ਰੋਟੀ ਪਾ ਕੇ ਰੱਖ ਦਿੱਤੀ ਮੇਰੇ ਮੂਹਰੇ ਰੱਖ ਦਿੱਤੀ।
ਹਾਂ
ਮੈਂ ਏਦਾਂ ਪਹਿਲੀ ਬੁਰਕੀ ਲਾ ਕੇ ਏਦਾਂ ਮੂੰਹ 'ਚ ਪਾਉਣ ਲੱਗਾ ਤਾਂ ਮੈਂ ਏਦਾਂ ਗੱਡ ਹੋ ਗਿਆ ਵਿੱਚ। ਮੈਂ ਮੇਰੀ ਧੀ ਸੀਗੀ ਉਦੋਂ ਚਾਰ ਕੁ ਸਾਲ ਦੀ ਹੈ ਨਾ, ਮੈਂ ਉਹਦੇ ਸਿਰ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੂੰਗਾ, ਪਰ ਉਹ ਮੈਂ ਨਸ਼ਾ ਫੇਰ ਕਰ ਲਿਆ।
ਹਾਂ
ਉਸ ਚੀਜ਼ ਨੇ ਮੇਰੇ ਤੇ ਬਹੁਤ ਸੱਟ ਮਾਰੀ ਯਾਰ, ਵੀ ਉਹ ਨਿੱਕੇ ਜਿਹੇ ਬਲੂਰ ਬੱਚੇ ਦੀਆਂ ਮੈਂ ਸਹੁੰਆਂ ਖਾ ਕੇ ਵੀ ਇੰਨਾ ਜ਼ਿਆਦਾ ਗਰਕ ਗਿਆ ਆ ਵੀ ਮੈਂ ਨਸ਼ਾ ਕਰਨ ਲੱਗ ਪਿਆ। ਮਤਲਬ ਇੰਨਾ ਬੁਰਾ ਹਾਲ ਹੋ ਗਿਆ ਜੀ, ਲੋਕੀ ਕਹਿੰਦੇ ਇਹ ਤਾਂ ਮਰਿਆ ਆ, ਇਹ ਇਹਦੀ ਕੋਈ ਜ਼ਿੰਦਗੀ ਹੈ ਤੇ ਜੀਂਦਾ ਥੋੜ੍ਹਾ ਆ, ਇਹ ਤਾਂ ਮਰਿਆ ਤੇ ਗੁਲਾਮ ਹੋਇਆ ਪਿਆ।
ਕੋਈ ਦਿਨ ਜਾਂਦਾ ਸੀਗਾ ਕਿ ਜਦੋਂ ਤੁਸੀਂ ਨਸ਼ਾ ਨਾ ਕੀਤਾ ਹੋਵੇ?
ਨਹੀਂ ਭਾਜੀ, ਇਦਾਂ ਦਾ ਤਾਂ ਜਿੰਦ ਤੇਈਆਂ ਸਾਲਾਂ ਵਿੱਚ ਨਹੀਂ ਕੋਈ ਦਿਨ ਗਿਆ।
ਜਿੱਦਣ ਫਿਰ ਵਿਆਹੁਣ ਜਾਣਾ ਸੀਗਾ ਤੁਸੀਂ, ਉਦਣ ਵੀ ਫਿਰ ਚਿੱਟਾ ਲਾ ਕੇ ਗਏ ਸੀ?
ਹਾਂਜੀ ਭਾਜੀ, ਉਦਣ ਮੈਂ ਚਿੱਟਾ ਪੀਤਾ ਜਦੋਂ ਮਾਮੇ ਹੁਣੀ ਨਹਾਉਣ ਗਏ ਆ।
ਜਦੋਂ ਤੁਹਾਡਾ ਵਿਆਹ ਹੋ ਗਿਆ, ਸੁਭਾਵਿਕ ਤੌਰ ਤੇ ਫਿਰ ਵਾਈਫ ਤੁਹਾਡੇ ਨਾਲ ਰਹਿੰਦੇ ਸੀਗੇ, ਉਹਨਾਂ ਨੂੰ ਕਦੋਂ ਪਤਾ ਲੱਗਾ ਕਿ ਤੁਸੀਂ ਨਸ਼ਾ ਵੀ ਕਰਦੇ ਹੋ?
ਨਾਨੀ ਕਹਿੰਦੀ ਤੇ ਨਹੀਂ ਹੁੰਦੀ ਪਹਿਲਾਂ ਪਹਿਲਾਂ, ਪਰ ਉਹ ਸਮਝ ਉਹਨੂੰ ਲੱਗਣ ਲੱਗ ਪੈਂਦੀ ਆ ਉਹਨੂੰ, ਜਿੰਨ ਚੱਕਰ ਉਹ ਅੱਖੀ ਨਹੀਂ ਦੇਖਦੀ।
ਹੂੰ
ਫਿਰ ਮੈਂ ਇੱਕ ਦਿਨ ਬਾਥਰੂਮ ਦੀ ਕੁੰਡੀ ਖੋਲ ਦਿੱਤੀ, ਮੈਂ ਕਿਹਾ ਦੇਖ ਲੈ ਕਾਹਦੀ ਟਿਕ ਟਿਕ ਆਉਂਦੀ ਆ। ਫਿਰ ਘਰ ਵਿੱਚ ਉਹ ਯਾਰ ਕਲੇਸ਼ ਪਿਆ, ਮਤਲਬ ਬਹੁਤ ਜ਼ਿਆਦਾ ਲੜਾਈ, ਤੇ ਉਹ ਕਹਿੰਦੀ ਮੈਂ ਚੱਲ ਜਾਣਾ, ਪਰ ਫਿਰ ਵੀ ਸਿਦਕ ਵਾਲੀ ਸੀਗੀ, ਜਿੱਦਾਂ ਆਸ ਸੀ ਉਹਨੂੰ ਸੁਧਰ ਜਾਊਗਾ।
ਹੂੰ ਹਾਂ, ਪੈਸਾ ਕਿੱਥੋਂ ਲੈ ਕੇ ਆਉਂਦੇ ਸੀ ਤੁਸੀਂ ਅਹ, ਨਸ਼ਾ ਕਰਨ ਲਈ?
ਝੂਠ, ਤੂਫਾਨ, ਹੇਰਾ ਫੇਰੀ, ਮਤਲਬ ਚੋਰੀਆਂ ਘਰ ਵਿੱਚ ਕਰਨੀਆਂ, ਇਹ ਆਮ ਗੱਲਾਂ ਹੋ ਜਾਂਦੀਆਂ ਜਦੋਂ ਬੰਦਾ ਨਸ਼ਾ ਕਰਦਾ ਆ।
ਹੂੰ
ਘਰਦਿਆਂ ਨੇ ਮਿੰਨਤਾਂ ਕਰਕੇ ਵੀ ਦੇਖੀਆਂ, ਪੈਰੀਂ ਹੱਥ ਲਾ ਕੇ ਵੀ ਦੇਖਿਆ, ਕੁੱਟ ਕੇ ਵੀ ਦੇਖਿਆ।
ਹਾਂ
ਘਰਦਿਆਂ ਨੇ ਹਰੇਕ ਰਾਹ ਅਪਣਾਇਆ ਬਈ ਕਿਸੇ ਤਰੀਕੇ ਨਾਲ ਸਾਡਾ ਬੱਚਾ ਸੁਧਰ ਜਾਵੇ, ਕਿਉਂਕਿ ਪਰਿਵਾਰ ਦਾ ਏਰੀਏ ਵਿੱਚ ਨਾਮ ਸੀ ਤੇ ਮੈਂ ਉਸ ਦਲਦਲ ਵਿੱਚ ਫਸ ਗਿਆ ਸੀ।
ਹੂੰ
ਮੈਂ ਉਹਨਾਂ ਦਾ ਨਾਮ ਬਹੁਤ ਖਰਾਬ ਕੀਤਾ।
ਹਿਸਾਬ ਲਾਇਆ ਫਿਰ ਕਿ ਕਿੰਨਾ ਕੁ ਪੈਸਾ ਲੱਗਾ ਇਹਨਾਂ ਤੇਈਆਂ ਸਾਲਾਂ 'ਚ?
ਜੇ ਉਹ ਪੈਸੇ ਆਪਾਂ ਰੱਖੇ ਹੁੰਦੇ ਨਾ ਤੇ ਹੁਣ ਨੂੰ ਦੋ ਸਵਾ ਦੋ ਕਰੋੜ ਦੀ ਗੱਡੀ ਥੱਲੇ ਹੋਣੀ ਸੀ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਨਸ਼ਾ ਇੱਕ ਇਹੋ ਜਿਹਾ ਕੋਹੜ ਹੈ ਜਿਸ ਘਰ ਦੇ ਵਿੱਚ ਵੜ ਜਾਂਦਾ ਹੈ ਉਹ ਘਰ ਬਰਬਾਦ ਕਰ ਦਿੰਦਾ ਹੈ। ਇਸ ਵੇਲੇ ਮੇਰੇ ਨਾਲ ਇੱਕ ਨੌਜਵਾਨ ਮੌਜੂਦ ਹੈ, ਮੌਂਟੀ ਮਾਨ। ਇਸ ਨੌਜਵਾਨ ਨੇ ਆਪਣੀ ਜ਼ਿੰਦਗੀ ਦੇ ਤੇਈ ਸਾਲ ਨਸ਼ੇ ਦੇ ਵਿੱਚ ਬਰਬਾਦ ਕੀਤੇ ਨੇ। ਇਹਨਾਂ ਤੇਈ ਸਾਲਾਂ ਦੇ ਵਿੱਚ ਇਹ ਨੌਜਵਾਨ ਦੱਸਦਾ ਹੈ ਕਿ ਦੋ ਕਰੋੜ ਰੁਪਏ ਦਾ ਇਹਨਾਂ ਨੇ ਨਸ਼ਾ ਕੀਤਾ ਹੈ, ਪਰ ਚੰਗੀ ਗੱਲ ਇਹ ਹੈ ਕਿ ਹੁਣ ਇਹ ਚੰਗੇ ਰਾਹ ਦੇ ਉੱਪਰ ਆ ਗਏ ਨੇ। ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਬਹੁਤ ਸਾਰੇ ਲੋਕਾਂ ਨੂੰ ਬਹੁਤ ਕੁਝ ਸਿਖਾ ਕੇ ਜਾਏਗੀ। ਤਾਂ ਗੱਲਬਾਤ ਕਰਦੇ ਹਾਂ, ਮੌਂਟੀ ਮਾਨ ਮੇਰੇ ਨਾਲ ਨੇ। ਅਹ ਮੌਂਟੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੁੰਦਾ ਕਿ ਬੜਾ ਖਤਰਨਾਕ ਇਹ ਰਸਤਾ ਸੀਗਾ, ਕਿੰਨੀ ਉਮਰ ਸੀਗੀ ਤੁਹਾਡੀ ਔਰ ਕਿਵੇਂ ਤੁਸੀਂ ਇਸ ਪਾਸੇ ਆਏ?
ਮੈਂ ਭਾਜੀ ਉਦੋਂ ਲਾ ਲਓ ਵੀ ਚੌਦਾਂ ਕੁ ਸਾਲਾਂ ਦਾ ਹੋਊਗਾ, ਇੰਨਾ ਤੇਰਾਂ ਚੌਦਾਂ ਸਾਲਾਂ ਦਾ, ਤੇ ਉਦੋਂ ਜਿਹਦਾ ਛੋਟੀ ਉਮਰ ਸੀਗੀ ਤੇ ਉਦੋਂ ਇਦਾਂ ਬਾਹਲੀ ਸਮਝ ਨਹੀਂ ਹੁੰਦੀ ਬੰਦੇ ਨੂੰ, ਉਦੋਂ ਅਣਜਾਣਪੁਣੇ ਵਿੱਚ ਬੰਦਾ ਫਸ ਜਾਂਦਾ ਹੈ ਨਾ, ਕਿਉਂਕਿ ਉਹ ਉਦੋਂ ਬੰਦਾ ਰਹਿੰਦਾ ਹੀ ਹੋਰ ਹਵਾ ਵਿੱਚ ਆ, ਜਿਹੜੀ ਚੜ੍ਹਦੀ ਉਮਰ ਹੁੰਦੀ ਹੈ ਨਾ, ਉਹਦੇ ਵਿੱਚ ਭਾਜੀ ਫਸ ਗਏ।
ਹੂੰ ਹੂੰ ਹਾਂ ਹੂੰ
ਤੇ ਹੌਲੀ ਹੌਲੀ ਕਰਦੇ ਕਰਦੇ ਜ਼ਿੰਦਗੀ ਦੇ ਪਤਾ ਹੀ ਨਹੀਂ ਲੱਗਾ ਤੇਈ ਸਾਲ ਕਦੋਂ ਗਵਾ ਦਿੱਤੇ, ਕਿਉਂਕਿ ਜਿਹੜਾ ਮਨੁੱਖਾ ਜਨਮ ਜਿਹੜਾ ਨਾ ਬਾਰ-ਬਾਰ ਨਹੀਂ ਮਿਲਦਾ ਇਹ, ਜਿਹਦੇ ਮੈਂ ਆਪਣੇ ਤੇਈ ਸਾਲ ਜਿਹੜੇ ਆ ਉਹ ਇਸ ਗੰਦਗੀ ਵਿੱਚ ਕੱਢ ਦਿੱਤੇ ਆ।
ਹੂੰ
ਤੇ ਹੁਣ ਮਾਲਕ ਨੇ ਕਿਰਪਾ ਕੀਤੀ ਆ ਤੇ ਹੁਣ ਵਧੀਆ ਜ਼ਿੰਦਗੀ ਚੱਲ ਰਹੀ ਆ, ਰਾਸਤੇ ਅੱਗਿਓਂ ਬਣੀ ਜਾਂਦੇ ਆ।
ਹੂੰ
ਕਿਉਂਕਿ ਜਿਹੜਾ ਨਸ਼ਾ ਛੱਡ ਕੇ ਰੱਖਣਾ ਨਾ, ਮੇਰੇ ਹਿਸਾਬ ਨਾਲ ਉਹ ਵੀ ਇੱਕ ਭਗਤੀ ਆ, ਕਿਉਂਕਿ ਜੇ ਲੱਖਾਂ ਬੰਦੇ ਜਿਹੜੇ ਨਸ਼ਾ ਕਰਦੇ ਆ ਨਾ, ਉਹ ਸਾਰੇ ਕੋਸ਼ਿਸ਼ ਕਰਦੇ ਆ ਵੀ ਮੈਂ ਨਸ਼ਾ ਛੱਡ ਦੇਵਾਂ, ਪਰ ਮਾਲਕ ਕਿਰਪਾ ਕਿਤੇ ਕਰਦਾ ਆ, ਉਹ ਹੁਣ ਉਹਦੇ ਹੱਥ ਵੱਸ ਆ।
ਹਾਂ ਹੂੰ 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 ਹੂੰ
ਯਤਨ ਤੇ ਹਰੇਕ ਬੰਦਾ ਕਰਦਾ, ਕਿਉਂਕਿ ਅੰਦਰੋਂ ਤੋਂ ਹਰੇਕ ਕੋਈ ਦੁਖੀ ਹੁੰਦਾ ਯਾਰ, ਰੋਜ਼ ਦੀ ਕਲਾ ਤੋਂ, ਰੋਜ਼ ਦੇ ਕਲੇਸ਼ ਤੋਂ ਸਾਰੇ ਬੰਦੇ ਦੁਖੀ ਹੁੰਦੇ ਆ।
ਹਾਂ। ਹੂੰ। ਨਸ਼ੇ ਵਾਲੇ ਪਾਸੇ ਆਏ ਕਿਵੇਂ? ਤੁਹਾਨੂੰ ਕਿਹਨੇ ਲਾਇਆ ਸੀਗਾ ਇਸ ਪਾਸੇ?
ਭਾਜੀ ਉਦੋਂ ਉਮਰ ਹੀ ਛੋਟੀ ਸੀਗੀ, ਉਦੋਂ ਪਤਾ ਹੀ ਨਹੀਂ ਕਿੱਦਾਂ ਇਸ ਚੀਜ਼ ਦਾ ਗੰਦਗੀ ਵਿੱਚ ਫਸਦੇ ਫਸਦੇ ਦਲਦਲ ਵਿੱਚ ਹਨਾ ਕਿੱਥੇ ਤੱਕ ਇੱਥੇ ਤੱਕ ਪਹੁੰਚ ਗਏ ਹਨਾ।
ਹੂੰ। ਹੂੰ। ਹੂੰ।
ਤੇ ਫਿਰ ਹੌਲੀ ਹੌਲੀ ਰਾਸਤੇ ਬਣੇ ਵਧੀਆ, ਹੁਣ ਜ਼ਿੰਦਗੀ ਵਧੀਆ ਚੱਲ ਰਹੀ ਹੈ।
ਪੜ੍ਹਦੇ ਸੀਗੇ ਉਦੋਂ ਤੁਸੀਂ?
ਹਾਂਜੀ ਭਾਜੀ, ਮੈਂ ਪੜ੍ਹਦਾ ਹੁੰਦਾ ਸੀ, ਮੈਂ ਵਾਲੀਬਾਲ ਵੀ ਖੇਡਦਾ ਰਿਹਾ, ਮੈਂ ਰਾਈਟਰ ਵੀ ਹਾਂ, ਲਿਖਦਾ ਵੀ ਰਿਹਾ, ਤੇ ਮੈਂ ਭਜਨ ਬੰਦਗੀ ਵੀ ਪਰਮਾਤਮਾ ਵਾਲੇ ਪਾਸੇ ਜਿੱਦਾਂ ਧਿਆਨ ਸੀਗਾ, ਮਤਲਬ ਉਹ ਇੱਕ ਇਹ ਮੇਰੇ ਵਿੱਚ ਸਭ ਤੋਂ ਮੇਰਾ ਵੱਡਾ ਜਿਹੜਾ ਆਵਗੁਣ ਸੀਗਾ।
ਹਾਂ। ਹੂੰ।
ਤੇ ਬਾਕੀ ਪਰਮਾਤਮਾ ਨੇ ਕੁਝ ਚੰਗੀਆਂ ਚੀਜ਼ਾਂ ਵੀ, ਹਰੇਕ ਇਨਸਾਨ ਵਿੱਚ ਕੋਈ ਚੰਗੀ ਚੀਜ਼ ਵੀ ਹੁੰਦੀ, ਕੁਝ ਮਾੜਾ ਵੀ ਹੁੰਦਾ ਨਾ।
ਹੂੰ।
ਤੇ ਉਹ ਜਿਹੜੀ ਮੈਂ ਬੁਰਾਈ ਸੀਗੀ ਆਪਣੀ, ਉਹ ਹੁਣ ਦੂਰ ਕੀਤੀ ਆ, ਤੇ ਅੱਠ ਮਹੀਨੇ ਤੇ ਇੱਕੀ ਦਿਨ ਹੋ ਗਏ ਅੱਜ, ਤੇ ਹੁਣ ਮਾਲਕ ਦੀ ਕਿਰਪਾ ਹੈ ਪੂਰੀ।
ਹੂੰ। ਜਦੋਂ ਤੇਰਾਂ ਸੌ ਚੌਦਾਂ ਸਾਲ ਦੀ ਤੁਹਾਡੀ ਉਮਰ ਸੀਗੀ ਸਾਰੀ, ਉਦੋਂ ਤਾਂ ਬੰਦੇ ਕੋਲ ਪੈਸੇ ਵੀ ਨਹੀਂ ਹੁੰਦੇ, ਕਮਾਉਂਦਾ ਵੀ ਨਹੀਂ, ਫਿਰ ਪੈਸਾ ਕਿੱਥੋਂ ਲੈ ਕੇ ਆਉਂਦੇ ਸੀ ਤੁਸੀਂ ਅਹ, ਨਸ਼ਾ ਕਰਨ ਲਈ?
ਭਾਜੀ ਇੱਦਾਂ ਘਰੋਂ ਸੌਖੇ ਸੀਗੇ, ਤੇ ਡੈਡੀ ਹੁਣੀ ਜਿੱਦਾਂ ਪੰਜ ਭਰਾ ਸੀ, ਬਾਕੀ ਸਾਰੇ ਜਣੇ ਜਿੱਦਾਂ ਕੁਆਰੇ ਸੀਗੇ, ਉਹ ਜਿੱਦਾਂ ਕੈਨੇਡਾ ਸੈੱਟ ਆ ਹਨਾ।
ਹੂੰ। ਹਾਂ। ਹੂੰ।
ਤੇ ਉਹ ਜਿੱਦਾਂ ਮਤਲਬ ਜੇ ਕੋਈ ਰਿਸ਼ਤੇਦਾਰ ਆਇਆ ਉਹ ਦੇ ਗਿਆ, ਜਿੱਦਾਂ ਘਰੋਂ ਦਸ ਰੁਪਏ ਦੀ ਜਿੱਦਾਂ ਸਮਾਨ ਦਸ ਰੁਪਏ ਦਾ ਆਉਣਾ ਨਾ, ਘਰਦਿਆਂ ਨੇ ਪੰਜ ਸੌ ਰੁਪਈਆ ਦਿੱਤਾ, ਤਾਂ ਉਹਨਾਂ ਨੇ ਮੁੜ ਕੇ ਇੱਦਾਂ ਨਹੀਂ ਹੁੰਦਾ ਸੀ ਵੀ ਚਾਰ ਸੌ ਨੱਬੇ ਰੁਪਈਏ ਮੈਂ ਕਹਿਣਾ ਲਓ ਜੀ, ਉਹਨਾਂ ਕਹਿਣਾ ਨਹੀਂ ਰੱਖ ਲਾ ਤੂੰ।
ਹੂੰ। ਹਾਂ। ਹਾਂ।
ਉਦੋਂ ਉਹਨਾਂ ਨੂੰ ਪਤਾ ਨਹੀਂ ਸੀ ਵੀ ਮੈਂ ਇਸ ਪਾਸੇ ਨੂੰ ਤੁਰ ਪਊ, ਉਹਨਾਂ ਨੂੰ ਇਹ ਹੁੰਦਾ ਸੀ ਵੀ ਸਾਡਾ ਬੱਚਾ, ਇਹਨੂੰ ਕੋਈ ਤੰਗੀ ਨਾ ਆਵੇ ਨਾ, ਘਰੋਂ ਸੌਖੇ ਸੀਗੇ ਕਰਕੇ ਤਾਂ ਕਰਕੇ ਵੀ ਉਹ ਫਿਰ ਇੱਦਾਂ ਹੀ ਗੱਡੀ ਹੌਲੀ ਹੌਲੀ ਚੱਲਦੀ, ਫਿਰ ਹੌਲੀ ਹੌਲੀ।
ਅੱਛਾ। ਹਾਂ। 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 ਹੂੰ।
ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਮੈਂ ਬਾਰ੍ਹਵੀਂ 'ਚ ਹੋ ਗਿਆ ਨਾ, ਉਦੋਂ ਥੋੜ੍ਹਾ ਥੋੜ੍ਹਾ ਘਰੇ ਪਤਾ ਲੱਗਣ ਲੱਗ ਪਿਆ ਸੀ।
ਹੂੰ। ਹੂੰ। ਅੱਛਾ।
ਤੇ ਜਦੋਂ ਘਰੇ ਪਤਾ ਲੱਗਣ ਲੱਗ ਪਿਆ, ਮੈਂ ਨਾ ਦੁਕਾਨਦਾਰ ਨਾਲ ਸੈਟਿੰਗ ਕਰ ਲਈ ਕਿਤਾਬਾਂ ਵਾਲੇ ਨਾਲ।
ਹੂੰ।
ਉਹ ਕਿਤਾਬਾਂ ਵਾਲੇ ਦੁਕਾਨਦਾਰ ਨਾਲ ਸੈਟਿੰਗ ਕਰ ਲਈ, ਘਰੇ ਕਹਿ ਦੇਣਾ ਡੈਡੀ ਉਹਨਾਂ ਨੂੰ ਵੀ ਆਹ ਗਾਈਡਾਂ ਗੁੱਡਾਂ ਲੈਣੀਆਂ, ਘਰਦਿਆਂ ਨੂੰ ਪੈਸੇ ਕਹਿਣਾ ਦਿਓ।
ਹੂੰ।
ਉਹਨਾਂ ਨੂੰ ਪਤਾ ਹੁੰਦਾ ਸੀ ਵੀ ਇਹ ਹੁਣ ਨਸ਼ੇ, ਉਦੋਂ ਮੈਂ ਸ਼ੀਸ਼ੀਆਂ ਪੀਣ ਲੱਗ ਪਿਆ ਸੀ ਨਾ ਕੋਰੈਕਸ ਦੀਆਂ।
ਹੂੰ। ਹੂੰ।
ਤੇ ਉਹਨਾਂ ਡੈਡੀ ਮੇਰੇ ਨੇ ਕਹਿਣਾ ਵੀ ਨਹੀਂ ਨਹੀਂ ਮੈਂ ਜਾ ਕੇ ਆਉਂਗਾ, ਮੈਂ ਉਹਨਾਂ ਪਹਿਲਾਂ ਹੀ ਸੈਟਿੰਗ ਕਰ ਲੈਣੀ।
ਹਾਂ।
ਐਵੇਂ ਹੀ ਜਿੱਦਾਂ ਦੋ ਸੌ ਵਾਲੀ ਗਾਈਡ ਲੈ ਲੈਣੀ, ਤਿੰਨ ਸੌ ਵਾਲੀ ਗਾਈਡ ਕਰ ਕੁਰ ਕੇ ਜੀ ਬਣਾ ਦੇਣਾ ਸੋਲਾਂ ਸਤਾਰਾਂ ਸੌ ਰੁਪਈਆ।
ਹਾਂ।
ਵੀ ਉੱਥੇ ਜਾ ਕੇ ਡੈਡੀ ਨੂੰ ਨਾਲ ਲੈ ਜਾਣਾ, ਉਹ ਗਾਈਡਾਂ ਲੈ ਆਉਣੀਆਂ, ਸਵੇਰ ਨੂੰ ਉਹੀ ਜਾ ਕੇ ਕਿਤਾਬਾਂ ਜਿਹੜੀਆਂ ਉਹ ਦੁਕਾਨਦਾਰ ਨੂੰ ਮੋੜ ਦੇਣੀਆਂ, ਉਹਨੂੰ ਦੋ ਤਿੰਨ ਸੌ ਰੁਪਈਆ ਵਿੱਚੋਂ ਦੇ ਦੇਣਾ, ਤੇ ਉਹ ਫਿਰ ਆਪਣੇ ਦੋ ਚਾਰ ਦਿਨ ਉਹਦੇ ਨਾਲ ਨਸ਼ੇ ਨਾਲ ਕੱਢ ਲੈਣੇ।
ਹਾਂ। ਹਾਂ।
ਇੱਦਾਂ ਹੀ ਮਤਲਬ ਬੰਦਾ ਝੂਠ, ਤੂਫਾਨ, ਹੇਰਾ ਫੇਰੀ, ਮਤਲਬ ਚੋਰੀਆਂ ਘਰ ਵਿੱਚ ਕਰਨੀਆਂ, ਇਹ ਆਮ ਗੱਲਾਂ ਹੋ ਜਾਂਦੀਆਂ ਜਦੋਂ ਬੰਦਾ ਨਸ਼ਾ ਕਰਦਾ ਆ, ਕਿਉਂਕਿ ਬੰਦੇ ਤੇ ਉਦੋਂ ਬੱਸ ਦੀ ਗੱਲ ਨਹੀਂ ਹੁੰਦੀ, ਬੰਦਾ ਬਿਮਾਰੀ ਵਿੱਚ ਫਸਿਆ ਹੁੰਦਾ।
ਹੂੰ। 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 ਘਰ ਦੇ ਵਿੱਚ ਕੀ ਮਾਹੌਲ ਹੁੰਦਾ ਸੀ? ਕਿਹੜੀ ਕਿਹੜੀ ਚੋਰੀ ਕਰਦੇ ਸੀ ਜਾਂ ਕਿਹੜਾ ਕਿਹੜਾ ਸਮਾਨ ਲੈ ਜਾਂਦੇ ਸੀਗੇ?
ਘਰ 'ਚ ਭਾਜੀ ਜਿੱਦਾਂ ਲੋਹਾ ਵੀ ਵੇਚਿਆ, ਝੂਠ ਕਰ ਤੇ ਬੋਲਣਾ, ਕਿਉਂਕਿ ਜੇ ਮੈਂ ਆਪਣੇ ਅੰਦਰ ਆਪਣੀ ਗੰਦਗੀ ਨਹੀਂ ਬਾਹਰ ਕੱਢੂੰਗਾ ਤੇ ਮੇਰੇ ਜਿਹੜੇ ਆਉਣ ਵਾਲੇ ਰਾਸਤੇ ਆ ਉਹ ਸੁਖਾਲੇ ਨਹੀਂ ਬਣੂਗੇ ਹਨਾ।
ਹਾਂ। ਹੂੰ। ਹੂੰ।
ਮੈਂ ਆਪਣਾ ਮਨ ਹੌਲਾ ਕਰਨ ਲਈ, ਜਿੱਦਾਂ ਹੁਣ ਆਪਾਂ ਟੱਕਰੇ ਹਾਂ, ਆਪਾਂ ਇੰਟਰਵਿਊ ਕਰ ਰਹੇ ਹਾਂ, ਮੈਂ ਤਾਂ ਆਪਣੇ ਅੰਦਰੋਂ ਗੰਦਗੀ ਕੱਢਣ ਲਈ ਮੈਂ ਕਿਹਾ ਚਲੋ ਵੀ ਮੇਰੀ ਗੱਲ ਕੋਈ ਸੁਣ ਕੇ ਕੋਈ ਇੱਕ ਭਰਾ ਵੀ ਸੁਧਰ ਗਿਆ, ਮੈਂ ਸਮਝੂੰਗਾ ਵੀ ਮੇਰੀ ਇੰਟਰਵਿਊ ਕਰਨੀ ਸਫਲ ਹੋ ਗਈ।
ਹੂੰ। ਹੂੰ।
ਮੈਨੂੰ ਭਾਵੇਂ ਮੇਰੇ ਰਿਸ਼ਤੇਦਾਰ ਹੈਗੇ ਆ, ਜਿੱਦਾਂ ਮਤਲਬ ਹਾਈ ਫਾਈ ਬੰਦੇ ਵੀ ਹੈਗੇ ਆ, ਉਹ ਕਹਿਣਗੇ ਵੀ ਸਾਡੀ ਬਦਨਾਮੀ ਕਰਾਉਣ ਡਿਆ, ਪਰ ਮੈਂ ਇਹ ਇੰਟਰਵਿਊ ਇਹ ਸੋਚ ਕੇ ਕਰਨ ਡਿਆ ਵੀ ਮੇਰੀ ਇੰਟਰਵਿਊ ਸੁਣ ਕੇ ਜੇ ਕੋਈ ਇੱਕ ਭਰਾ ਵੀ ਸੁਧਰ ਜਾਂਦਾ ਆ ਤੇ ਮੇਰੀ ਇੰਟਰਵਿਊ ਕਰਨੀ ਜਿਹੜੀ ਸਫਲੀ ਹੋ ਜਾਊਗੀ।
ਹਾਂ। ਹੂੰ। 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 ਹਾਂ, ਵਾਕਈ ਠੀਕ ਹੈ ਗੱਲ। ਅੱਛਾ, ਫਿਰ ਜਦੋਂ ਘਰੇ ਪਤਾ ਲੱਗ ਗਿਆ ਕਿ ਤੁਸੀਂ ਨਸ਼ਾ ਕਰਦੇ ਹੋ, ਫਿਰ ਘਰਦਿਆਂ ਨੇ ਖਿਆਲ ਰੱਖਣਾ ਨਹੀਂ ਸ਼ੁਰੂ ਕੀਤਾ? ਫਿਰ ਚੀਜ਼ਾਂ ਘਰਾਂ ਦੇ ਵਿੱਚ ਬੰਦ ਕਰਨੀਆਂ ਸ਼ੁਰੂ ਕਰ ਦਿੰਦੇ ਨੇ?
ਭਾਜੀ ਇਦਾਂ ਘਰਦਿਆਂ ਨੇ ਪਹਿਲਾਂ ਤਾਂ ਪਤਿਆ ਕੇ, ਮਤਲਬ ਜਿੱਦਾਂ ਸਮਝਾਉਣਾ ਬੈਠ ਬੈਠ ਕੇ, ਜੇ ਨਹੀਂ ਹਟੇ ਫੇਰ ਘਰਦਿਆਂ ਨੇ ਕੁੱਟਿਆ, ਐਨ ਚੱਕ ਚੱਕ ਕੇ ਕੰਧਾਂ 'ਚ ਮਾਰਿਆ ਚੱਕ ਚੱਕ ਕੇ।
ਹਾਂ। ਹੂੰ। ਹੂੰ। ਅੱਛਾ।
ਇਦਾਂ ਨਹੀਂ, ਡੈਡੀ ਹੁਣੀ ਚਾਰ ਪੰਜ ਭਰਾ, ਪੰਜ ਭਰਾ ਆ ਤੇ ਉਹ ਜਿੱਦਾਂ ਤਿੰਨ ਜਣੇ ਇਕੱਠੇ ਹੀ, ਡੈਡੀ ਵੀ ਨਾਲ ਚਾਚੇ, ਮੈਨੂੰ ਕੰਧਾਂ 'ਚ ਚੱਕ ਚੱਕ ਕੇ ਮਾਰਿਆ, ਜਿੱਦਾਂ ਮਤਲਬ ਡੰਡੇ ਤੋੜੇ ਮੇਰੇ ਤੇ ਕਈ।
ਹਾਂ। ਹਾਂ। ਹੂੰ।
ਤੇ ਸਵੇਰ ਨੂੰ ਮੇਰਾ ਇੱਕ ਦੋਸਤ ਆਇਆ ਸੀ ਮੈਨੂੰ ਦੇਖਣ, ਤੇ ਜਦੋਂ ਮੈਂ ਉਹਨੂੰ ਢੂਈ ਦਿਖਾ ਲਈ ਆਪਣੀ ਨਾ, ਤੇ ਮੇਰਾ ਪਿੰਡੇ ਦਾ ਮਾਸ ਇੰਨਾ ਇੰਨਾ ਉੱਭਰਿਆ ਸੀਗਾ।
ਹਾਂ। ਹੂੰ। ਹਾਂ।
ਮਤਲਬ ਘਰਦਿਆਂ ਨੇ ਮਿੰਨਤਾਂ ਕਰਕੇ ਵੀ ਦੇਖੀਆਂ, ਪੈਰੀਂ ਹੱਥ ਲਾ ਕੇ ਵੀ ਦੇਖਿਆ, ਕੁੱਟ ਕੇ ਵੀ ਦੇਖਿਆ, ਘਰਦਿਆਂ ਨੇ ਹਰੇਕ ਰਾਹ ਅਪਣਾਇਆ ਬਈ ਕਿਸੇ ਤਰੀਕੇ ਨਾਲ ਸਾਡਾ ਬੱਚਾ ਸੁਧਰ ਜਾਵੇ, ਕਿਉਂਕਿ ਪਰਿਵਾਰ ਦਾ ਏਰੀਏ ਵਿੱਚ ਨਾਮ ਸੀ ਤੇ ਮੈਂ ਉਸ ਦਲਦਲ ਵਿੱਚ ਫਸ ਗਿਆ ਸੀ, ਮੈਂ ਉਹਨਾਂ ਦਾ ਨਾਮ ਬਹੁਤ ਖਰਾਬ ਕੀਤਾ।
ਹੂੰ। ਹਾਂ। ਹਾਂ। ਹੂੰ। ਹੂੰ।
ਤੇ ਪਰ ਮੈਂ ਹੁਣ ਉਹੀ ਕੋਸ਼ਿਸ਼ ਆ ਵੀ ਜਿੱਦਾਂ ਹੁਣ ਮੈਂ ਇੰਟਰਵਿਊ ਦਿੱਤੀ ਤੁਹਾਨੂੰ ਹਨਾ, ਇਹ ਮੈਂ ਗੱਲ ਦੁਨੀਆ ਵਿੱਚ ਆਉਣੀ ਮੇਰੀ ਹਨਾ, ਹੁਣ ਮੇਰੀ ਜ਼ਿੰਮੇਵਾਰੀ ਹੋਰ ਵੱਧ ਜਾਣੀ ਆ, ਜਿੰਨੇ ਵੀ ਜ਼ਿੰਦਗੀ ਦੇ ਮੇਰੇ ਸਾਹ ਬਚੇ ਆ ਉਹ ਚੰਗੇ ਪਾਸੇ ਲੱਗਣ।
ਹੂੰ। ਹਾਂ। ਹਾਂ।
ਮੇਰੀ ਇੱਕ ਮੇਰੀ ਜਿੱਦਾਂ ਜ਼ਿੰਮੇਵਾਰੀ ਜਿਹੜੀ ਉਹ ਤੈਅ ਹੋ ਜਾਣੀ ਆ ਵੀ ਮੈਂ ਚੰਗੇ ਪਾਸੇ ਨੂੰ ਹੀ ਚੱਲਾਂ।
ਹੂੰ। ਹੂੰ।
ਮੈਂ ਆਪਣੇ ਆਪ ਨੂੰ ਹੋਰ ਸਟਰੋਂਗ ਕਰਨ ਲਈ ਇਹ ਚੀਜ਼ਾਂ ਕਰ ਰਿਹਾ, ਇਹ ਐਫਰਟ ਕਰ ਰਿਹਾ।
ਹੂੰ। ਹੂੰ। ਬੜੀ ਚੰਗੀ ਗੱਲ ਹੈ ਕਿ ਸੇਧ ਦੇਣੀ ਚਾਹੀਦੀ ਲੋਕਾਂ ਨੂੰ। ਕਿਹੜਾ ਕਿਹੜਾ ਨਸ਼ਾ ਤੁਸੀਂ ਕਰਦੇ ਹੁੰਦੇ ਸੀ? ਕਿਉਂਕਿ ਹੁਣ ਤਾਂ ਨਸ਼ੇ ਦੀ ਵੈਰਾਈਟੀ ਬੜੀ ਤਰ੍ਹਾਂ ਦੀ ਆ ਗਈ, ਚਿੱਟਾ ਵੀ ਲਾਉਂਦੇ ਹੋਣ ਹੋਵੋਗੇ ਸੁਭਾਵਿਕ ਤੌਰ ਤੇ, ਹੋਰ ਕਿਹੜਾ ਕਿਹੜਾ ਸੀਗਾ?
ਮੈਂ ਭਾਜੀ ਉਹ ਜਿਹੜੇ ਸਪਾਰਕਸ ਦੇ ਕੈਪਸੂਲ ਹੁੰਦੇ ਆ ਉਹ ਵੀ ਖਾਦੇ ਆ, ਸ਼ੀਸ਼ੀਆਂ ਕੋਰੈਕਸ ਦੀਆਂ, ਰੈਕਸ ਕਫ ਉਹ ਵੀ ਪੀਤੀਆਂ, ਫਿਰ ਮੈਂ ਸਮੈਕ ਵੀ ਪੀਤੀ ਆ, ਤੇ ਚਿੱਟਾ ਵੀ ਪੰਨੀ ਤੇ ਪੀਂਦਾ ਹੁੰਦਾ, ਮੈਂ ਟੀਕਾ ਨਹੀਂ ਕਦੇ ਲਾਇਆ।
ਹੂੰ। ਹਾਂ। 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 ਹਾਂ।
ਤੇ ਫਿਰ ਮੈਂ ਆਈਸ ਵੀ ਤਿੰਨ ਚਾਰ ਵਾਰੀ ਪੀ ਕੇ ਦੇਖੀ ਆ।
ਹਾਂ।
ਮਤਲਬ ਤਕਰੀਬਨ ਲਾ ਲਓ ਵੀ ਕੋਈ ਦੋ ਚਾਰ ਨਸ਼ੇ ਬਚੇ ਹੋਊਗੇ ਜਿਹੜੇ ਬਾਹਲੇ ਜ਼ਿਆਦਾ ਇੱਥੇ ਇੰਡੀਆ 'ਚ ਨਹੀਂ ਹੈਗੇ, ਜਿਹੜੇ ਨਹੀਂ ਕੀਤੇ ਹੋਊਗੇ। ਮਤਲਬ ਕੀਤਾ ਬਹੁਤ ਕੁਛ ਆ ਤੇ ਪਰ ਪਤਾ ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਪਰਮਾਤਮਾ ਨੇ ਕਿੱਦਾਂ ਕਿਰਪਾ ਕਰ ਦਿੱਤੀ ਆ ਵੀ ਮਨ ਨਹੀਂ ਮੁੜ ਗਿਆ ਇਸ ਚੀਜ਼ ਤੋਂ।
ਹੂੰ।
ਹੁਣ ਰੂਹ ਹੀ ਨਹੀਂ ਕਰਦੀ ਇਸ ਪਾਸੇ ਨੂੰ।
ਹਾਂ।
ਜਿੱਦਾਂ ਮਤਲਬ ਕੋਈ ਬੰਦਾ ਟੱਕਰ ਵੀ ਜਾਵੇ ਨਾ ਜਿਹੜਾ ਖਾਣ ਪੀਣ ਵਾਲਾ, ਉਹਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਈ ਦੀ ਆ, ਹੈਲੋ ਹਾਈ ਕਰਕੇ ਉੱਥੋਂ ਆਪਣਾ ਰਾਸਤਾ ਬਦਲ ਜੀਦਾ।
ਹਾਂ। ਹੂੰ। ਹੂੰ।
ਉਹ ਤਾਂ ਵੀ ਇੱਕ ਅਗਲੇ ਨੂੰ ਇਹ ਨਾ ਲੱਗੇ ਵੀ ਇਹ ਅੱਜ ਸੁਧਰ ਗਿਆ ਤੇ ਇਹਦੇ ਵਿੱਚ ਹਵਾ ਆ ਗਈ ਆ ਹਨਾ, ਹੰਕਾਰ ਆ ਗਿਆ, ਤਾਂ ਕਰਕੇ ਬੁਲਾਈ ਦਾ ਵੀ ਜ਼ਰੂਰ ਆ।
ਹੂੰ। ਹੂੰ। ਹਾਂ। ਹਾਂ। ਹੂੰ।
ਪਰ ਜੇ ਆਪਾਂ ਕਹੀਏ ਵੀ ਉਹਨਾਂ ਨੂੰ ਘੁੰਮਣਾ ਫਿਰਨਾ, ਜੇ ਆਪਾਂ ਆਪਣੀ ਸੰਗਤ ਆਪਣਾ ਦਾਇਰਾ ਨਹੀਂ ਸਹੀ ਕਰੂੰਗੇ, ਫਿਰ ਆਪਣਾ ਨਸ਼ਾ ਜਿਹੜਾ ਨਹੀਂ ਛੁੱਟਿਆ ਰਹਿ ਸਕਦਾ।
ਹੂੰ। ਹਾਂ।
ਕਿਉਂਕਿ ਤੁਸੀਂ ਦੇਖਿਆ ਹੋਣਾ ਕਈ ਬੰਦੇ, ਮੈਂ ਤੁਹਾਨੂੰ ਆਪਣੇ ਦੋਸਤ ਦੀ ਇੱਕ ਦੀ ਗੱਲ ਦੱਸਦਾ, ਮੇਰਾ ਇੱਕ ਫਰੈਂਡ ਆ, ਉਹਨੇ ਪੰਜ ਸਾਲ ਨਸ਼ਾ ਛੱਡਿਆ, ਪੰਜ ਸਾਲ ਹੋ ਗਏ ਸੀ ਉਹਨੇ ਨਸ਼ਾ ਛੱਡੇ ਨੂੰ।
ਹੂੰ। ਹਾਂ। ਹੂੰ।
ਪਰ ਜਦੋਂ ਉਹਨੇ ਨਾ ਨਸ਼ਾ ਛੱਡਿਆ ਸੀ, ਉਹਦੇ ਛੇ ਕੁ ਮਹੀਨਿਆਂ ਬਾਅਦ ਮਨ ਵਿੱਚ ਇਹ ਥਾਟ ਆ ਗਿਆ ਸੀ।
ਹੂੰ।
ਇਹ ਮੈਂ ਤਾਂ ਗੱਲ ਦੱਸਣ ਲੱਗਾ, ਜਿਹੜੇ ਭਰਾ ਜਿੱਦਾਂ ਇਹ ਸੋਚਦੇ ਵੀ ਅਸੀਂ ਨਸ਼ਾ ਅੱਜ ਚਿੱਟਾ ਛੱਡ ਦਿੱਤਾ ਤਾਂ ਕੱਲ੍ਹ ਨੂੰ ਅਸੀਂ ਦਾਰੂ ਪੀ ਕੇ ਆਪਣਾ ਟਾਈਮ ਸਾਰ ਲਈਏ, ਇਹ ਉਹਨਾਂ ਦੇ ਕੰਮ ਦੀ ਗੱਲ ਆ।
ਹੂੰ। ਹੂੰ।
ਜਿਹੜੀ ਮੈਂ ਚੀਜ਼ ਸਿੱਖੀ ਮੈਂ ਉਹ ਦੱਸਣ ਡਿਆ।
ਹਾਂ। ਹੂੰ।
ਉਹਨੇ ਕੀ ਕੀਤਾ ਵੀ ਮਨ ਵਿੱਚ ਧਾਰਿਆ ਸੀ ਜਦੋਂ ਮੈਨੂੰ ਪੰਜ ਸਾਲ ਹੋ ਗਏ ਮੈਂ ਉਦੋਂ ਸ਼ਰਾਬ ਪੀਣ ਲੱਗ ਪੈਣਾ।
ਹੂੰ।
ਹੁਣ ਜਿਹੜੇ ਬੰਦੇ ਨੇ ਭਾਜੀ ਗੱਡੀ ਪੰਜਵੇਂ ਗੇਅਰ 'ਚ ਚਲਾਈ ਹੋਵੇ, ਪਹਿਲੇ ਗੇਅਰ ਵਿੱਚ ਨਹੀਂ ਰਹਿ ਸਕਦਾ।
ਹਾਂ।
ਇਸ ਲਈ ਹੁਣ ਜਿੱਦਾਂ ਮੈਂ ਸੋਚ ਲਵਾਂ ਮੈਂ ਫੀਮ ਖਾ ਲਵਾਂ ਜਾਂ ਹੋਰ, ਮੈਂ ਪੰਦਰਾਂ ਦਿਨ ਖਾ ਲੂੰ, ਵੀਹ ਦਿਨ ਖਾ ਲੂੰਗਾ, ਮੁੜ ਕੇ ਕਿਉਂਕਿ ਮੇਰੀ ਜਿਹੜੀ ਡੀ ਓ ਸੀ ਆ ਉਹ ਮੇਨ ਚਿੱਟਾ ਆ ਨਾ, ਮੈਂ ਉੱਥੇ ਚੱਲ ਜਾਣਾ, ਮੈਂ ਪੰਜਵੇਂ ਗੇਅਰ 'ਚ ਪਹੁੰਚਣਾ ਹੀ ਪਹੁੰਚਣਾ ਆ।
ਹੂੰ। ਹੂੰ। ਹਾਂ।
ਸੋ ਤਾਂ ਕਰਕੇ ਉਹ ਭਰਾ ਨੇ ਪੰਜ ਸਾਲ ਐਨ ਕਲੀਨ ਰਿਹਾ, ਕੋਈ ਨਸ਼ਾ ਨਹੀਂ ਕੀਤਾ।
ਹਾਂ।
ਉਦੋਂ ਬਾਅਦ ਚ ਕੀ ਹੋਇਆ ਜੀ, ਉਸ ਵੀਰ ਨੇ ਮਤਲਬ ਸ਼ਰਾਬ ਪੀਣੀ ਸ਼ੁਰੂ ਕਰਤੀ, ਤਿੰਨ ਮਹੀਨੇ ਨਹੀਂ ਲੰਘੇ ਉਹਦੇ ਤੇ ਹੁਣ ਉਹ ਦੁਬਾਰਾ ਚਿੱਟਾ ਪੀਣ ਲੱਗ ਪਿਆ ਉਹ।
ਹਾਂ। ਹਾਂ। ਹੂੰ। ਹੂੰ।
ਤੇ ਤਾਂ ਕਰਕੇ ਮੈਂ ਭਰਾਵਾਂ ਨੂੰ ਕਹਿਣਾ ਵੀ ਚਾਹੁੰਦਾ, ਤੁਸੀਂ ਐਨ ਕਲੀਨ ਰਹੋਗੇ ਤਾਂ ਤੁਹਾਡਾ ਬਚਾਅ ਆ।
ਹੂੰ।
ਜੇ ਆਪਾਂ ਸੋਚੀਏ ਵੀ ਮੈਂ ਇਹ ਤੋਂ ਹੋਰ ਚੀਜ਼ ਤੇ ਆ ਜਾਵਾਂ ਜਾਂ ਜੀਭ ਵਾਲੀਆਂ ਗੋਲੀਆਂ ਖਾਣ ਲੱਗ ਪਵਾਂ, ਉਹ ਜਿੰਨਾ ਚਿਰ ਤੇ ਬੰਦੇ ਦੇ ਕੋਲ ਪੈਸੇ ਨਹੀਂ ਹੁੰਦੇ ਓਨਾ ਚਿਰ ਤੇ ਦੂਜੇ ਚੀਜ਼ ਨਾਲ ਉਹ ਸਾਰਦਾ ਰਹਿੰਦਾ ਆਪਣਾ, ਪਰ ਜਦੋਂ ਮਾਇਆ ਆ ਜਾਂਦੀ ਹੈ ਬੰਦਾ ਫੇਰ ਦੁਬਾਰਾ ਚਿੱਟਾ ਲਾਉਣ ਲੱਗ ਪੈਂਦਾ।
ਹਾਂ। ਹਾਂ। ਹਾਂ।
ਇਸ ਲਈ ਜੇ ਆਪਾਂ ਐਨ ਕਲੀਨ ਹੋਣਾ ਆ, ਉਹਦੇ ਲਈ ਬਹੁਤ ਜ਼ਰੂਰੀ ਆ ਵੀ ਆਪਣੇ ਮੂੰਹ ਦੇ ਉੱਤੇ ਛਿੱਕਲੀ ਪਾ ਕੇ ਆਪਾਂ ਨੂੰ ਰੱਖਣੀ ਪੈਣੀ ਆ।
ਹੂੰ। ਹੂੰ।
ਜ਼ਿੰਦਗੀ ਦਾ ਇੱਕ ਇਹ ਮਜ਼ਾ ਛੱਡ ਕੇ ਨੜਿਨਵੇਂ ਮਜ਼ੇ ਹੋਰ ਜ਼ਿੰਦਗੀ ਦੇ ਆਪਣੇ ਲਈ ਖੜੇ, ਆਪਾਂ ਉਹ ਲੈਣੇ ਆ।
ਹੂੰ।
ਇਹ ਇੱਕ ਮਜ਼ਾ ਜਿਹੜਾ ਇਹ ਐਬ ਆ, ਇਹ ਅਵਗੁਣ ਆ, ਇਹ ਆਪਾਂ ਛੱਡਣਾ।
ਹੂੰ।
ਭਾਈ ਮਜ਼ਾ ਤਾਂ ਹੈ ਨਹੀਂਗਾ, ਪਰ ਜੇ ਆਪਾਂ ਸੋਚੀਏ ਵੀ ਚਲੋ ਵੀ ਨਜ਼ਾਰੇ ਲੈਣ ਵਾਲਾ ਕੰਮ ਆ ਨਾ, ਇਹ ਨਜ਼ਾਰੇ ਲੈਣ ਵਾਲਾ ਕੰਮ ਨਹੀਂ।
ਹੂੰ। ਹਾਂ।
ਬੰਦਾ ਨਸ਼ਾ ਜਿਹੜਾ ਕਰਦਾ ਆ, ਇੱਕ ਆਪਣਾ ਸਮਾਂ ਖਰਾਬ ਕਰਦਾ ਆ, ਇੱਕ ਆਪਣਾ ਸਰੀਰ ਖਰਾਬ ਕਰਦਾ ਆ, ਤੇ ਦੂਜੇ ਨੰਬਰ ਤੇ ਲੋਕ ਉਹਨੂੰ ਕੀ ਕਹਿੰਦੇ ਆ?
ਹਾਂ। ਹਾਂ। ਹੂੰ।
ਅਮਲੀ।
ਹੂੰ।
ਠੀਕ ਹੈ। ਤੇ ਜਿਹੜਾ ਬੰਦਾ ਨਸ਼ਾ ਨਹੀਂ ਕਰਦਾ ਉਹ ਆਪਣਾ ਸਰੀਰ ਵੀ ਬਚਾਉਂਦਾ, ਆਪਣੇ ਪੈਸੇ ਵੀ ਬਚਾਉਂਦਾ ਆ, ਤੇ ਲੋਕ ਉਹਨੂੰ ਭਲਾ ਮਾਨਸ ਕਹਿੰਦੇ ਆ, ਉਹਨੂੰ ਚੰਗਾ ਕਹਿੰਦੇ ਆ।
ਹੂੰ।
ਸੋ
ਤੁਹਾਨੂੰ ਤੁਹਾਨੂੰ ਕੀ ਕਹਿੰਦੇ ਹੁੰਦੇ ਸੀਗੇ ਪਿੰਡ ਦੇ ਲੋਕ?
ਭਾਜੀ ਮੈਂ ਤੁਹਾਨੂੰ ਦੱਸਦਾ, ਮੈਂ ਉਦੋਂ ਇੰਨੇ ਕੁ ਬੁਰੇ ਹਾਲਤ ਹੋ ਗਿਆ ਸੀ, ਮੈਂ ਸ਼ੇਅਰ ਲਿਖਿਆ ਸੀ ਉਦੋਂ ਬਈ ਹੁਣ ਸਾਡੀ ਇਸ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ ਖਾਸ, ਹੁਣ ਸਾਡੀ ਇਸ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ ਖਾਸ, ਸਾਨੂੰ ਦੇਖ ਕੇ ਲੋਕੀ ਕਹਿੰਦੇ ਨੇ ਹਾ ਦੇ ਜਾਂਦੀ ਲਾਸ਼।
ਹੂੰ। ਹੂੰ।
ਮਤਲਬ ਇੰਨਾ ਬੁਰਾ ਹਾਲ ਹੋ ਗਿਆ ਸੀ, ਲੋਕੀ ਕਹਿੰਦੇ ਇਹ ਤਾਂ ਮਰਿਆ ਆ, ਇਹ ਇਹਦੀ ਕੋਈ ਜ਼ਿੰਦਗੀ ਹੈ ਤੇ ਜੀਂਦਾ ਥੋੜ੍ਹਾ ਆ, ਇਹ ਤਾਂ ਮਰਿਆ ਤੇ ਗੁਲਾਮ ਹੋਇਆ ਪਿਆ। ਇੱਕ ਬੰਦਾ ਹੈ ਨਾ ਭਾਜੀ, ਜਦੋਂ ਸਮਝ ਲਓ ਵੀ ਦਾਰੂ ਪੀਣ ਵਾਲਾ ਬੰਦਾ ਹੈ ਨਾ ਕੋਈ, ਉਹਨੂੰ ਕਹਿਣ ਲੱਗ ਪੈਂਦੇ ਆ ਵੀ ਇਹ ਯਾਰ ਇਹ ਤਾਂ ਬੋਤਲ ਦਾ ਗੁਲਾਮ ਹੋਇਆ ਨਾ।
ਹੂੰ। ਹਾਂ। ਹੂੰ।
ਤੇ ਇੱਕ ਬੰਦਾ ਆਪਣੀ ਜਨਾਨੀ ਦੇ ਪਿੱਛੇ ਲੱਗਾ ਹੋਵੇ, ਉਹਨੂੰ ਕਹਿੰਦੇ ਤੇ ਯਾਰ ਜੋਰੂ ਦਾ ਗੁਲਾਮ ਆ ਹਨਾ।
ਹੂੰ। ਹੂੰ।
ਮੈਂ ਕਹਿੰਦਾ ਉਹ ਜਿਹੜਾ ਜੋਰੂ ਦਾ ਗੁਲਾਮ ਆ ਉਹ ਚੰਗਾ ਆ।
ਹਾਂ।
ਇਹ ਇੱਕ ਬੇਜ਼ੁਬਾਨੀ ਚੀਜ਼ ਦੇ ਯਾਰ ਅਸੀਂ ਗੁਲਾਮ ਹੋਏ ਪਏ ਆ, ਉਹਦੇ ਵਿੱਚ ਤਾਂ ਫੇਰ ਜਾਨ ਆ ਯਾਰ, ਉਹ ਸਾਡੇ ਦੁੱਖ ਸੁੱਖ ਦੀ ਸਾਥਣ ਆ ਨਾ, ਅਸੀਂ ਉਹਦੇ ਗੁਲਾਮ ਬਣਨਾ ਚੰਗੀ ਗੱਲ ਆ।
ਹੂੰ। ਹੂੰ।
ਜੇ ਆਪਾਂ ਇੱਕ ਬੇਜ਼ੁਬਾਨੀਆਂ ਚੀਜ਼ਾਂ ਦੇ ਆਪਾਂ ਗੁਲਾਮ ਹੋਏ ਪਏ, ਮਤਲਬ ਆਪਣੇ ਜ਼ਮੀਰ ਨੂੰ ਜਗਾਉਣ ਵਾਲੀ ਗੱਲ ਆ, ਆਪਣੇ ਮਨ ਨੂੰ ਸਾਫ਼ ਕਰਨ ਵਾਲੀ ਗੱਲ ਆ।
ਹੂੰ। ਹੁਣ ਜਦੋਂ ਕਦੇ ਬਹਿੰਦੇ ਹੋ, ਕਦੇ ਉਹ ਸਮਾਂ ਯਾਦ ਆਉਂਦਾ ਕਿ ਕਿਸੇ ਦਿਨ ਤੁਸੀਂ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਵੇ, ਜਾਂ ਕਈ ਵਾਰੀ ਬੇਹੋਸ਼ੀ ਦੀ ਹਾਲਤ ਵਿੱਚ ਹੋ ਜਾਂਦਾ ਬੰਦੇ ਨੂੰ, ਸੁਰਤ ਵੀ ਨਹੀਂ ਰਹਿੰਦੀ, ਜਾਂ ਬੰਦੇ ਨੂੰ ਇਉਂ ਲੱਗਦਾ ਕਿ ਹੁਣ ਤਾਂ ਖਤਮ ਜ਼ਿੰਦਗੀ ਅੱਜ ਸ਼ਾਇਦ?
ਭਾਜੀ ਕਈ ਵੇਲੇ ਇਦਾਂ ਹੋ ਜਾਂਦਾ ਵੀ ਨਸ਼ਾ ਕਰਕੇ ਬੰਦੇ ਦੀ ਧੜਕਣ ਜਿਹੜੀ ਬਹੁਤ ਤੇਜ਼ ਹੋ ਜਾਂਦੀ ਆ ਦਿਲ ਦੀ, ਉਹ ਬੰਦੇ ਨੂੰ ਆਪਣੇ ਆਪ ਹੀ ਲੱਗਣ ਲੱਗ ਪੈਂਦਾ ਵੀ ਹੁਣ ਮੈਂ ਖਰੇ ਬਚਣਾ ਹੀ ਨਹੀਂ ਹੈਗਾ ਨਾ, ਕਿਉਂਕਿ ਅੱਖਾਂ ਮੀਟੀਆਂ ਹੁੰਦੀਆਂ ਉਦੋਂ, ਤੇ ਬਹੁਤ ਬੁਰੇ ਹਾਲਾਤਾਂ ਵਿੱਚੋਂ ਬੰਦਾ ਨਿਕਲਦਾ ਆ।
ਹਾਂ। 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 ਹੂੰ।
ਰੋ ਹਰ ਰੋਜ਼ ਜਿਹੜਾ ਨਸ਼ਾ ਕਰਨ ਵਾਲਾ ਬੰਦਾ ਨਾ, ਉਹਦੀ ਜ਼ਿੰਦਗੀ ਵਿੱਚ ਹਰ ਰੋਜ਼ ਦੁੱਖ ਆਉਂਦੇ ਆ।
ਹੂੰ।
ਹੁਣ ਮੈਂ ਸੁਧਰਿਆ ਆ, ਮੈਂ ਜ਼ਿੰਦਗੀ 'ਚ ਦਿਹਾੜੀ ਵਿੱਚ, ਸੌਰੀ ਜ਼ਿੰਦਗੀ 'ਚ ਕਹਿ ਤਾ, ਦਿਨ ਵਿੱਚ ਇੱਕ ਅੱਧਾ ਕੰਮ ਇਦਾਂ ਦਾ ਹੋ ਜਾਂਦਾ ਆ ਚੰਗਾ, ਉਹ ਜਿਹੜਾ ਮੇਰਾ ਸਾਰਾ ਦਿਨ ਵਧੀਆ ਕਰ ਦਿੰਦਾ ਹੈ, ਮੈਨੂੰ ਐਨਰਜੀ ਨਹੀਂ ਉਹਦੇ ਨਾਲ ਮਿਲ ਜਾਂਦੀ ਹੈ।
ਹੂੰ। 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 ਹੂੰ।
ਤੇ ਨਿਗਾਰ ਵਿੱਚ ਜਿਹੜੇ ਜ਼ਿੰਦਗੀ ਦੇ ਜਿੱਦਾਂ ਮਤਲਬ ਇੱਕ ਵਾਰੀ ਤਾਂ ਇਦਾਂ ਹੋਇਆ ਵੀ ਮੈਂ ਸਮੈਕ ਪੀਤੀ ਸੀ ਜ਼ਿਆਦੀ, ਮੰਮੀ ਮੇਰੀ ਰਾਤ ਨੂੰ ਮੈਂ ਆਇਆ ਘਰ ਤੇ ਮੰਮੀ ਮੇਰੀ ਨੇ ਰੋਟੀ ਪਾ ਕੇ ਰੱਖ ਦਿੱਤੀ ਮੇਰੇ ਮੂਹਰੇ ਰੱਖ ਦਿੱਤੀ, ਮੈਂ ਇੱਦਾਂ ਪਹਿਲੀ ਬੁਰਕੀ ਲਾ ਕੇ ਇੱਦਾਂ ਮੂੰਹ 'ਚ ਪਾਉਣ ਲੱਗਾ ਤੇ ਮੈਂ ਇੱਦਾਂ ਗੱਡ ਹੋ ਗਿਆ ਵਿੱਚ, ਤੇ ਉਹ ਕੀੜੀਆਂ ਆਲੇ ਦੁਆਲੇ ਇੱਦਾਂ ਰੋਟੀ ਵਿੱਚ ਚੱਲਣ ਲੱਗ ਪਈਆਂ, ਇੱਦਾਂ ਆਲੇ ਦੁਆਲੇ ਇੱਦਾਂ ਘੁੰਮਣ ਲੱਗ ਪਈਆਂ ਮੇਰੇ ਕੀੜੀਆਂ ਨਾ।
ਹਾਂ। ਹਾਂ। ਹੂੰ।
ਉਹ ਮੰਮੀ ਅੱਧੇ ਘੰਟੇ ਬਾਅਦ ਜਦੋਂ ਭਾਂਡੇ ਚੱਕਣ ਆਈ ਆ ਤੇ ਉਹਨੇ ਦੇਖਿਆ ਵੀ ਇਹ ਤਾਂ ਬਹੁਤ ਬੁਰਾ ਹਾਲ ਆ।
ਹੂੰ।
ਫਿਰ ਘਰਦਿਆਂ ਨੂੰ ਜਿੱਦਾਂ ਡੈਡੀ ਨੂੰ ਠਾਲਿਆ ਉਹਨੇ, ਚਾਚਿਆਂ ਨੂੰ ਠਾਲਿਆ, ਤੇ ਉਹ ਸਾਰੇ ਜਣਿਆਂ ਨੇ ਮੈਨੂੰ ਜਿੱਦਾਂ ਨਲਾਇਆ ਧਲਾਇਆ ਮਾੜਾ ਮੋਟਾ, ਉਹ ਮੈਨੂੰ ਬਚਾ ਕੀਤਾ, ਨਹੀਂ ਤਾਂ ਉਦੋਂ ਮੈਂ ਉੱਥੇ ਹੀ ਗੱਡਿਆ ਰਹਿ ਜਾਣਾ ਸੀ।
ਹੂੰ।
ਮਤਲਬ ਜ਼ਿੰਦਗੀ ਵਿੱਚ ਵਾਧਾ ਸੀਗਾ, ਉਦੋਂ ਬਚ ਗਏ ਹਨਾ।
ਕੋਈ ਦਿਨ ਜਾਂਦਾ ਸੀਗਾ ਕਿ ਜਦੋਂ ਤੁਸੀਂ ਨਸ਼ਾ ਨਾ ਕੀਤਾ ਹੋਵੇ?
ਨਹੀਂ ਭਾਜੀ, ਇਦਾਂ ਦਾ ਤਾਂ ਜਿੰਦ ਤੇਈਆਂ ਸਾਲਾਂ ਵਿੱਚ ਨਹੀਂ ਕੋਈ ਦਿਨ ਗਿਆ। ਹਾਂ, ਕਿਤੇ ਥੋੜਾ ਖਾ ਲਿਆ ਜਾਂ ਕਿਤੇ ਉਸ ਨਸ਼ੇ ਦੀ ਜਗ੍ਹਾ ਹੋਰ ਨਸ਼ਾ ਲੈ ਲਿਆ, ਇਦਾਂ ਤਾਂ ਹੁੰਦਾ ਰਿਹਾ। ਪਰ ਆਹ ਜਿਹੜੇ ਅੱਠ ਮਹੀਨੇ ਤੇ ਇੱਕੀ ਦਿਨ ਆ, ਇਹ ਮੇਰੇ ਐਨ ਕਲੀਨ ਟਾਈਮ ਆ, ਕਿਉਂਕਿ ਇਹ ਚੀਜ਼ ਮੈਂ ਐਵੇਂ ਝੂਠ ਬੋਲੀ ਜਾਵਾਂ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਪ੍ਰਮਾਤਮਾ ਨੂੰ ਪਤਾ ਆ, ਮੈਨੂੰ ਪਤਾ ਆ।
ਹੂੰ
ਆਹ ਜਿਹੜੇ ਅੱਠ ਮਹੀਨੇ ਤੇ ਇੱਕੀ ਦਿਨ ਆ, ਮੈਂ ਐਨ ਕਲੀਨ ਆ। ਮੈਂ ਇੱਕ ਬੀਅਰ ਤੱਕ ਦਾ ਵੀ ਨਸ਼ਾ ਨਹੀਂ ਕੀਤਾ ਭਾਜੀ।
ਹੂੰ ਵਿਆਹ ਵਾਲੀ ਤੁਸੀਂ ਗੱਲ ਦੱਸਦੇ ਸੀਗੇ, ਜਿੱਦਣ ਫਿਰ ਵਿਆਹੁਣ ਜਾਣਾ ਸੀਗਾ ਤੁਸੀਂ, ਉਦਣ ਵੀ ਫਿਰ ਚਿੱਟਾ ਲਾ ਕੇ ਗਏ ਸੀ?
ਹਾਂਜੀ ਭਾਜੀ, ਉਦਣ ਮੈਂ ਚਿੱਟਾ ਪੀਤਾ ਜਦੋਂ ਮਾਮੇ ਹੁਣੀ ਨਹਾਉਣ ਗਏ ਆ ਤੇ ਨਲਾਉਣ ਦਾ ਉਹਨਾਂ ਨੇ, ਤੇ ਮੈਂ ਕਿਹਾ ਵੀ ਇਦਾਂ ਕਰੋ ਵੀ ਤੁਸੀਂ ਬਾਹਰ ਰੁਕੋ, ਮੈਂ ਪਹਿਲਾਂ ਆਪ ਨਹਾ ਲੈਣਾ, ਤੁਸੀਂ ਜਿਹੜਾ ਸ਼ਗਨ ਕਰਨਾ ਹੈ ਉੱਤੇ ਕੱਪ ਪਾ ਕੇ ਕਰ ਲਈਓ।
ਹਾਂ। ਹੂੰ
ਤੇ ਮੈਂ ਕਰਨਾ ਤਾਂ ਨਸ਼ਾ ਸੀ, ਮੈਨੂੰ ਪਤਾ ਮੁੜ ਕੇ ਸਾਰੀ ਦਿਹਾੜੀ ਸੂਤ ਨਹੀਂ ਲੱਗਣਾ, ਕੈਮਰੇ ਵਾਲਿਆਂ ਨੇ ਨਹੀਂ ਛੱਡਣਾ, ਤੇ ਉਹਨਾਂ ਨੇ ਕਹੀ ਜਾਣਾ ਭਾਜੀ ਇੱਧਰ ਨੂੰ ਪੋਜ ਕਰੋ, ਇੱਧਰ ਨੂੰ ਪੋਜ ਕਰੋ।
ਹੂੰ
ਮੈਂ ਕੀ ਕੀਤਾ ਫਿਰ, ਮੈਂ ਅੰਦਰ ਐਨ ਸੈੱਟ ਸੁੱਟ ਹੋ ਕੇ ਤੇ ਉਹਨਾਂ ਨੂੰ ਬਾਜ ਮਾਰੀ, ਉਹਨਾਂ ਨੇ ਫਿਰ ਆਪਾਂ ਨੂੰ ਨਲਾ ਜਦੋਂ ਸ਼ਗਨ ਕਰਕੇ ਤੇ ਪੰਜ ਸੌ ਰੁਪਈਆ ਮਾਮੇ ਨੇ ਪਿਆਰ ਦਿੱਤਾ।
ਹਾਂ
ਤੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਉਦਣ ਜਿਹੜਾ ਨਾ ਸ਼ਗਨ ਸੀਗਾ, ਜਿੱਦਾਂ ਮਤਲਬ ਮੇਰੇ ਜਿਹਦਾ ਸ਼ਗਨ ਜ਼ਿਆਦਾ ਪਿਆ ਸੀਗਾ, ਕਿਉਂਕਿ ਉਧਰੋਂ ਮੇਰੇ ਸਹੁਰੇ ਵਾਲਿਆਂ ਨੇ ਵੀ ਜਦੋਂ ਸ਼ਗਨ ਲਾਉਂਦੇ ਹੁੰਦੇ ਉਦੋਂ ਵੀ ਵਾਧੂ ਪਾਉਂਦੇ ਹੁੰਦੇ ਨਾ, ਉਹ ਮੇਰਾ ਮੈਂ ਇਦਾਂ ਨਾ ਮੁੱਠ ਭਰੀ ਪੰਜ ਪੰਜ ਸੌ ਦੇ ਨੋਟਾਂ ਦੀ, ਉਹ ਚੱਕ ਕੇ ਮਤਲਬ ਜਿੱਦਾਂ ਵੀਹ ਪੱਚੀ ਹਜ਼ਾਰ ਰੁਪਈਆ ਸਾਈਡ ਤੇ ਲਾ ਲਿਆ ਵੀ ਆਪਣਾ ਬਾਅਦ ਚੋਂ ਟਾਈਮ ਜਿਹੜਾ ਨਿਕਲੂਗਾ।
ਹੂੰ ਹਾਂ ਹੂੰ ਹਾਂ ਹਾਂ ਹਾਂ
ਤੇ ਜਦੋਂ ਘਰ ਆਣ ਕੇ ਗਿਣਤੀ ਹੋਈ, ਜਿੱਦਾਂ ਰੱਬ ਨੇ ਪਰਦਾ ਵੀ ਪਾਉਣਾ ਹੁੰਦਾ, ਕਿਉਂਕਿ ਜਿਹੜਾ ਬੰਦਾ ਅਮਲੀ ਬੰਦਾ ਜਦੋਂ ਨਾ ਨਸ਼ਾ ਕਰਦਾ ਹੁੰਦਾ, ਉਹ ਰੱਬ ਅੱਗੇ ਅਰਦਾਸਾਂ ਕਰਦਾ ਰਹਿੰਦਾ ਹੁੰਦਾ, ਤਾਂ ਉਹਨੂੰ ਲਾਲਚ ਆਪਣਾ ਨਾ।
ਹਾਂ
ਤੇ ਉਹ ਇਕਹੱਤਰ ਹਜ਼ਾਰ ਪੰਜ ਸੌ ਰੁਪਈਆ ਮੇਰਾ ਨਿਕਲਿਆ, ਤੇ ਜਦੋਂ ਘਰ ਵਾਲੀ ਦੀ ਗਿਣਤੀ ਹੋਈ ਤੇ ਇਕਹੱਤਰ ਹਜ਼ਾਰ ਨਿਕਲਿਆ।
ਹਾਂ
ਮਤਲਬ ਘਰਦਿਆਂ ਤੋਂ ਪਰਦਾ ਜਿਹਾ ਪੈ ਗਿਆ ਵੀ ਇਹਦਾ ਪੰਜ ਸੌ ਵੱਧ ਹੀ ਨਿਕਲਿਆ, ਇਹਨੇ ਵਿੱਚੋਂ ਕੱਢੇ ਨਹੀਂ ਹੈਗੇ। ਪਰ ਮੈਂ ਵੀਹ ਪੱਚੀ ਹਜ਼ਾਰ ਦਾ ਟਾਕਾ ਲਾ ਗਿਆ ਸੀ।
ਤੁਹਾਨੂੰ ਸ਼ਗਨ ਵੱਧ ਪਿਆ ਸੀ।
ਹਾਂ, ਮੈਨੂੰ ਵੱਧ ਪਿਆ ਸੀਗਾ, ਉਹ ਫਿਰ ਹਿਸਾਬ ਕਿਤਾਬ ਵਿੱਚ ਜਿੱਦਾਂ ਉਹ ਤੋਂ ਜਿੱਦਾਂ ਬਚਾਅ ਹੋ ਗਿਆ।
ਹੂੰ ਅੱਛਾ, ਚਲੋ ਇਹ ਫਿਰ ਜਦੋਂ ਤੁਹਾਡਾ ਵਿਆਹ ਹੋ ਗਿਆ, ਸੁਭਾਵਿਕ ਤੌਰ ਤੇ ਫਿਰ ਵਾਈਫ ਤੁਹਾਡੇ ਨਾਲ ਰਹਿੰਦੇ ਸੀਗੇ, ਉਹਨਾਂ ਨੂੰ ਕਦੋਂ ਪਤਾ ਲੱਗਾ ਕਿ ਤੁਸੀਂ ਨਸ਼ਾ ਵੀ ਕਰਦੇ ਹੋ?
ਭਾਜੀ ਉਹਨੂੰ ਛੇ ਮਹੀਨਿਆਂ ਬਾਅਦ ਵਾਈਫ ਜਦੋਂ ਨਾ ਪ੍ਰੈਗਨੈਂਟ ਹੋ ਗਈ ਤੇ ਮੈਨੂੰ ਇਦਾਂ ਲੱਗਾ ਵੀ ਵੀ ਇਹ ਰੋਜ਼ ਦੇਖਦੀ ਰਹਿੰਦੀ ਵੀ ਅੰਦਰੋਂ ਬਾਜਾਂ ਆਉਂਦੀਆਂ ਟਿਕ ਟਿਕ, ਉਹ ਜਦੋਂ ਲੈਟਰ ਨਹੀਂ ਚੱਲਦਾ ਟਿਕ ਟਿਕ, ਉਹਨੂੰ ਬਾਜਾਂ ਆਉਂਦੀਆਂ ਆਉਂਦੀਆਂ ਹੁੰਦੀਆਂ ਸੀ।
ਅੱਛਾ। ਹਾਂ
ਤੇ ਉਹਨੇ ਮੈਨੂੰ ਰੋਜ਼ ਹੀ ਕਹਿਣਾ ਤੁਸੀਂ ਅੰਦਰ ਕੀ ਕਰਦੇ ਆ। ਫਿਰ ਇੱਕ ਅੱਖਾਂ ਜਦੋਂ ਬਾਥਰੂਮ ਵਿੱਚੋਂ ਬਾਹਰ ਨਿਕਲਣਾ, ਅੱਖਾਂ ਦਾ ਰੰਗ ਬਦਲ ਜਾਣਾ ਹਨਾ।
ਹਾਂ
ਉਹ ਜਨਾਨੀ ਕਹਿੰਦੀ ਤੇ ਨਹੀਂ ਹੁੰਦੀ ਪਹਿਲਾਂ ਪਹਿਲਾਂ, ਪਰ ਉਹ ਸਮਝ ਉਹਨੂੰ ਲੱਗਣ ਲੱਗ ਪੈਂਦੀ ਆ ਉਹਨੂੰ, ਜਿੰਨ ਚੱਕਰ ਉਹ ਅੱਖੀ ਨਹੀਂ ਦੇਖਦੀ।
ਹੂੰ ਹੂੰ
ਫਿਰ ਮੈਂ ਇੱਕ ਦਿਨ ਬਾਥਰੂਮ ਦੀ ਕੁੰਡੀ ਖੋਲ ਦਿੱਤੀ, ਮੈਂ ਕਿਹਾ ਦੇਖ ਲੈ ਕਾਹਦੀ ਟਿਕ ਟਿਕ ਆਉਂਦੀ ਆ। ਫਿਰ ਘਰ ਵਿੱਚ ਉਹ ਯਾਰ ਕਲੇਸ਼ ਪਿਆ, ਮਤਲਬ ਬਹੁਤ ਜ਼ਿਆਦਾ ਲੜਾਈ, ਤੇ ਉਹ ਕਹਿੰਦੀ ਮੈਂ ਚੱਲ ਜਾਣਾ। ਪਰ ਫਿਰ ਵੀ ਸਿਦਕ ਵਾਲੀ ਸੀਗੀ, ਜਿੱਦਾਂ ਆਸ ਸੀ ਉਹਨੂੰ ਸੁਧਰ ਜਾਊਗਾ, ਉਹਦੀਆਂ ਦੁਆਵਾਂ ਕਰਕੇ।
ਹੂੰ ਹਾਂ ਹੂੰ
ਤੇ ਜਿਹੜੇ ਮੇਰੇ ਯਾਰ ਦੋਸਤ ਆ ਜਿਨ੍ਹਾਂ ਨੇ ਮੇਰਾ ਇਸ ਸੁਧਰਨ ਵਿੱਚ ਮੇਰਾ ਸਾਥ ਦਿੱਤਾ, ਮੇਰਾ ਲੱਕੀ ਭਰਾ ਆ ਅੰਮ੍ਰਿਤਸਰ ਤੋਂ, ਮੈਂ ਉਹਦਾ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ।
ਹੂੰ ਹੂੰ
ਉਸ ਬੰਦੇ ਨੇ ਯਾਰ ਮੇਰੇ ਤੋਂ ਉਮਰ ਵਿੱਚ ਛੋਟਾ, ਪਰ ਮੇਰੀ ਬਾਂਹ ਫੜੀ ਐ ਡਟ ਕੇ। ਇਦਾਂ ਦੇ ਭਰਾ ਸਭ ਨੂੰ ਮਿਲਣੇ ਚਾਹੀਦੇ ਆ।
ਹੂੰ ਕਦੇ ਹਿਸਾਬ ਲਾਇਆ ਫਿਰ ਕਿ ਕਿੰਨਾ ਕੁ ਪੈਸਾ ਲੱਗਾ ਇਹਨਾਂ ਤੇਈਆਂ ਸਾਲਾਂ 'ਚ?
ਭਾਜੀ ਜੇ ਉਹ ਪੈਸੇ ਆਪਾਂ ਰੱਖੇ ਹੁੰਦੇ ਨਾ, ਤਾਂ ਹੁਣ ਨੂੰ ਦੋ ਸਵਾ ਦੋ ਕਰੋੜ ਦੀ ਗੱਡੀ ਥੱਲੇ ਹੋਣੀ ਸੀ।
ਹੂੰ ਹੂੰ
ਤੇ ਉਹਨਾਂ ਨਸ਼ੇ ਨਸ਼ੇ ਵਾਲੇ ਪੈਸਿਆਂ ਨਾਲ ਦੋ ਕਰੋੜ ਦੇ ਲਗਭਗ ਆਸ-ਪਾਸ, ਕਿਉਂਕਿ ਬੰਦਾ ਕਿਹੜਾ ਗਿਣਦਾ ਆ, ਪਰ ਉਹ ਮੈਂ ਜਦੋਂ ਮੋਟਾ ਮੋਟਾ ਹਿਸਾਬ ਕਿਤਾਬ ਲਾਉਣਾ, ਕਿਉਂਕਿ ਤੇਈ ਸਾਲ ਦਾ ਸਫ਼ਰ ਬਹੁਤ ਹੁੰਦਾ ਆ ਲੰਮਾ, ਤੇ ਖੂਹ ਖਾਲੀ ਹੋ ਜਾਂਦੇ ਆ।
ਹਾਂ ਹਾਂ ਹੂੰ
ਉਹ ਮਾਲਕ ਦੀ ਕੋਈ ਕਿਰਪਾ ਸੀਗੀ, ਮਤਲਬ ਜਿੱਦਾਂ ਮਤਲਬ ਘਰਦਿਆਂ ਦੇ, ਜਿੱਦਾਂ ਮਤਲਬ ਉਹ ਨਾਮ ਸਿਮਰਨ ਜਪਣ ਵਾਲੇ ਸੀਗੇ ਨਾ, ਉਹਨਾਂ ਦੀਆਂ ਅਰਦਾਸਾਂ ਵੀ ਕੰਮ ਆਈਆਂ।
ਹੂੰ
ਮੇਰੇ ਮਨ ਵਿੱਚ ਇੱਕ ਇੱਕ ਮੈਂ ਕਿਸੇ ਦਾ ਮਨੋਂ ਤੱਕ ਕੇ ਮਾੜਾ ਨਹੀਂ ਕੀਤਾ ਕਦੇ, ਕਿ ਬਿਆ ਤੱਕ ਕੇ ਬੰਦੇ ਦਾ ਮਾੜਾ ਕਰਨਾ ਹਨਾ।
ਹਾਂ ਹੂੰ
ਕੋਸ਼ਿਸ਼ ਕਰੀਦੀ ਆ। ਜੇ ਤੁਹਾਨੂੰ ਮੈਂ ਇੱਕ ਗਾਣਾ ਸੁਣਾ ਦਿੰਦਾ, ਉਹਦੀ ਮੈਂ ਸਥਾਈ ਸੁਣਾਉਂਦਾ।
ਹੂੰ
ਮੈਂ ਇੱਕ ਗਾਣਾ ਲਿਖਿਆ ਸੀ।
ਹੂੰ
ਬੁਰੇ ਕੰਮ ਦਾ ਬੁਰਾ ਨਤੀਜਾ, ਲੱਗ ਜਾਂਦਾ ਨਰਕਾਂ ਦਾ ਬੀਜਾ। ਬੁਰੇ ਕੰਮ ਦਾ ਬੁਰਾ ਨਤੀਜਾ, ਲੱਗ ਜਾਂਦਾ ਨਰਕਾਂ ਦਾ ਬੀਜਾ। ਉਥੇ ਦੌਲਤ ਕੰਮ ਨਹੀਂ ਆਉਣੀ, ਦਿਲਾਂ ਦੇ ਸਾੜੇ ਛੱਡ ਦਿਓ। ਜੇ ਚੰਗੇ ਕੰਮ ਨਹੀਂ ਕਰ ਸਕਦੇ ਤਾਂ ਮਾੜੇ ਛੱਡ ਦਿਓ। ਜੇ ਚੰਗੇ ਕੰਮ ਨਹੀਂ ਕਰ ਸਕਦੇ ਤਾਂ ਮਾੜੇ ਛੱਡ ਦਿਓ, ਤਾਂ ਮਾੜੇ ਛੱਡ ਦਿਓ।
ਅੱਛਾ, ਉਦੋਂ ਤਾਂ ਮੈਨੂੰ ਲੱਗਦਾ ਕਿ ਖੈਰ ਬਹੁਤੇ ਲੋਕੀ ਕਹਿੰਦੇ ਹੁੰਦੇ ਨੇ ਕਿ ਛੱਡ, ਇਹਦੇ ਨਾਲ ਕੀ ਗੱਲ ਕਰਨੀ ਹੈ, ਤਾਂ ਨਸ਼ਾ ਕਰਦਾ। ਹੁਣ ਲੋਕੀ ਕਹਿੰਦੇ ਨੇ ਕਿ ਚੰਗਾ ਕੀਤਾ ਬੰਦਾ ਬਣ ਗਿਆ, ਨਹੀਂ ਤੇ ਵੀਜ਼ਾ ਲੱਗ ਜਾਣਾ ਸੀ ਨਰਕਾਂ ਦਾ।
ਨਰਕਾਂ ਦਾ ਭਾਜੀ ਵੀਜ਼ਾ ਸਮਝ ਲਓ ਲੱਗਿਆ ਹੀ ਸੀਗਾ, ਮਾਲਕ ਮੋੜ ਕੇ ਲੈ ਆਇਆ ਪਰਮਾਤਮਾ। ਇਦਾਂ ਨਾ ਭਾਜੀ ਮੈਨੂੰ ਇਦਾਂ ਮਹਿਸੂਸ ਹੁੰਦਾ ਰਹਿੰਦਾ, ਮੈਂ ਸਵੇਰ ਨੂੰ ਪਤਾ ਕੀ ਅਰਦਾਸ ਕਰਦਾ ਸੁੱਤੇ ਉੱਠ ਕੇ?
ਹਾਂ
ਮੈਂ ਇਹ ਅਰਦਾਸ ਕਰਦਾ, ਮਾਲਕਾ ਜਿਹੜੇ ਮੇਰੇ ਜ਼ਿੰਦਗੀ ਦੇ ਬਚੇ ਹੋਏ ਸਵਾਸ ਆ ਨਾ, ਉਹ ਨਸ਼ੇ ਤੋਂ ਬਗੈਰ ਕਢਾਈ ਆ।
ਹੂੰ ਹਾਂ
ਜ਼ਿੰਦਗੀ ਦਾ ਜਿਹੜਾ ਬਹੁਤ ਸਰੂਰ ਆ, ਬਹੁਤ ਵੱਖਰਾ ਆ।
ਹੂੰ
ਮੈਨੂੰ ਇਦਾਂ ਨਾ ਭਾਜੀ, ਜਿੱਦਾਂ ਕਈ ਵੇਲੇ ਟੈਨਸ਼ਨ ਜੀ ਹੁੰਦੀ ਆ, ਕੋਈ ਪ੍ਰੋਬਲਮ ਆ ਜਾਂਦੀ ਹੈ ਨਾ, ਉਹ ਮੈਂ ਥਾਂ ਛੱਡ ਕੇ ਦੂਸਰੀ ਥਾਂ ਤੇ ਚਲ ਜਾਂਦਾ, ਕਿਉਂਕਿ ਉਹ ਇੱਕ ਦੋ ਮਿੰਟ ਦਾ ਹੁੰਦਾ ਗੇਮ, ਜਦੋਂ ਬੰਦਾ ਡੋਲਣ ਦੇ ਚਾਂਸ ਹੁੰਦੇ ਨਾ, ਉਹ ਮੈਂ ਆਪਣੇ ਆਪ ਨੂੰ ਜਿੱਦਾਂ ਮੋੜਾ ਕੱਟ ਲੈਣਾ, ਪਰਮਾਤਮਾ ਹੀ ਕਟਾਉਣ ਵਾਲਾ ਆ ਭਾਜੀ।
ਹਾਂ ਹੁੰਦਾ ਤੁਹਾਡੇ ਨਾਲ ਵੀ ਇਦਾਂ ਹੁੰਦਾ ਇਦਾਂ ਤੁਹਾਡੇ ਨਾਲ?
ਉਹ ਚੱਲਦਾ ਰਹਿੰਦਾ, ਕਿਉਂਕਿ ਇੱਕ ਬਿਮਾਰੀ ਆ ਇਹ, ਇਹ ਬਿਮਾਰੀ ਆ, ਉਹ ਤੇ ਕੰਟਰੋਲ ਕੀਤਾ ਹੈਗੀ ਤੇ ਬਿਮਾਰੀ ਆ।
ਹਾਂ ਹੂੰ ਅਖੀਰ ਦੇ ਵਿੱਚ ਜ਼ਰੂਰ ਦੱਸੋ ਕਿ ਤੇਈ ਸਾਲਾਂ ਦੇ ਵਿੱਚ ਜਿਹੜੀ ਤੁਹਾਨੂੰ ਸਮਝ ਨਹੀਂ ਲੱਗੀ, ਉਹ ਕਿਹੜੇ ਇਨਸੀਡੈਂਟ ਨੇ ਤੁਹਾਨੂੰ ਪ੍ਰਭਾਵਿਤ ਕੀਤਾ? ਕਿਉਂਕਿ ਬਹੁਤ ਸਾਰੇ ਲੋਕ ਦੇਖਦੇ ਹੋਣਗੇ, ਸੁਭਾਵਿਕ ਹੈ ਕਿ ਬਹੁਤ ਸਾਰੇ ਲੋਕ ਛੱਡਣਾ ਵੀ ਚਾਹੁੰਦੇ ਨੇ। ਕਿਵੇਂ ਇਸ ਪਾਸੇ ਤੋਂ ਜਿਹੜਾ ਸੁਧਰ ਸਕਦਾ ਲੋਕ?
ਮੈਂ ਭਾਜੀ ਇਦਾਂ ਨਾ, ਮੈਂ ਤੁਹਾਨੂੰ ਦੱਸਦਾ ਵੀ ਮੇਰੇ ਮਨ ਵਿੱਚ ਜ਼ਿਆਦੀ ਸੱਟ ਉਦੋਂ ਲੱਗੀ, ਘਰ ਵਾਲੀ ਮੇਰੀ ਜਿਹੜੀ ਬਹੁਤ ਮੇਰੇ ਨਾਲ ਲੜਨ ਲੱਗ ਪਈ ਵੀ ਮੈਂ ਨਹੀਂ ਰਹਿਣਾ, ਮੈਂ ਇਦਾਂ ਨਹੀਂ, ਕਿਉਂਕਿ ਉਹਨੂੰ ਸੀਗਾ ਉਹਨੇ ਜਾਣਾ ਤਾਂ ਵਿਚਾਰੀ ਨੇ ਕਿੱਥੇ ਸੀ, ਪਰ ਫੇਰ ਵੀ ਅਗਲੀ ਆਪਣੇ ਕੋਸ਼ਿਸ਼ ਤਾਂ ਕਰਦੀ।
ਹੂੰ ਹੂੰ
ਮੈਂ ਮੇਰੀ ਧੀ ਸੀਗੀ ਉਦੋਂ ਚਾਰ ਕੁ ਸਾਲ ਦੀ ਹੈ ਨਾ, ਮੈਂ ਉਹਦੇ ਸਿਰ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਮੈਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰੂੰਗਾ।
ਹਾਂ ਹੂੰ
ਪਰ ਉਹ ਮੈਂ ਨਸ਼ਾ ਫੇਰ ਕਰ ਲਿਆ, ਮੈਂ ਨਸ਼ਾ ਕਰ ਲਿਆ ਹਨਾ।
ਹੂੰ
ਤੇ ਉਸ ਚੀਜ਼ ਨੇ ਮੇਰੇ ਤੇ ਬਹੁਤ ਸੱਟ ਮਾਰੀ ਯਾਰ, ਵੀ ਉਹ ਨਿੱਕੇ ਜਿਹੇ ਬਲੂਰ ਬੱਚੇ ਦੀਆਂ ਮੈਂ ਸਹੁੰਆਂ ਖਾ ਕੇ ਵੀ ਇੰਨਾ ਜ਼ਿਆਦਾ ਗਰਕ ਗਿਆ ਆ ਵੀ ਮੈਂ ਨਸ਼ਾ ਕਰਨ ਲੱਗ ਪਿਆ।
ਹੂੰ
ਪਰ ਫਿਰ ਮਾਲਕ ਨੇ ਜਿੱਦਾਂ ਵੀ ਲਾ ਲਓ ਹੌਲੀ ਹੌਲੀ ਮਨ ਬਣਦਾ ਗਿਆ, ਹੌਲੀ ਹੌਲੀ ਕਿਰਪਾ ਹੁੰਦੀ ਗਈ। ਤੇ ਮੈਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਨਸ਼ਾ ਛੱਡ ਕੇ ਜਿਹੜੀ ਜ਼ਿੰਦਗੀ ਆ ਉਹਦਾ ਸੁੱਖ ਤੇ ਦੇਖੋ, ਥੋੜਾ ਚਿਰ ਦੇਖੋ, ਸੱਤ ਅੱਠ ਮਹੀਨੇ ਇੱਕ ਵਾਰੀ ਨਸ਼ੇ ਤੋਂ ਰਹਿਤ ਰਹਿ ਕੇ ਦੇਖੋ, ਨਸ਼ਾ ਉੱਥੇ ਹੀ ਪਿਆ ਆ, ਨਸ਼ੇ ਨੇ ਨਹੀਂ ਕਿਤੇ ਜਾਣਾ। ਜੇ ਤੁਹਾਨੂੰ ਇਸ ਜ਼ਿੰਦਗੀ ਵਿੱਚ ਸਕੂਨ ਆਇਆ, ਤੁਹਾਨੂੰ ਆਨੰਦ ਮਿਲਣ ਲੱਗ ਪਿਆ, ਮੈਨੂੰ ਤਾਂ ਆਉਣ ਲੱਗ ਪਿਆ ਆਨੰਦ, ਫਿਰ ਨਸ਼ਾ ਛੱਡੀ ਰੱਖਿਓ, ਤੁਹਾਡੀ ਜ਼ਿੰਦਗੀ ਵਧੀਆ ਸੁਖਾਲੀ ਲੰਘੂਗੀ। ਮੈਂ ਇਹ ਬੇਨਤੀ ਕਰਦਾ ਆਪਣੇ ਸਾਰੇ ਭਰਾਵਾਂ ਨੂੰ ਵੀ ਇਸ ਦਲਦਲ ਵਿੱਚੋਂ ਨਿਕਲੋ, ਤੁਹਾਡੀ ਕਿਸੇ ਨੇ ਨਹੀਂ ਬਾਂਹ ਫੜਨੀ ਹੈਗੀ। ਜੇ ਆਪਾਂ ਕਹੀਏ ਨੇ ਸਰਕਾਰਾਂ ਨੇ ਐ ਕਰਤਾ ਉਹ ਕਰਤਾ, ਜਦ ਯਾਰ ਆਪਾਂ ਆਪਣੇ ਆਪ ਤੇ ਕੰਟਰੋਲ ਰੱਖੂਗਾ। ਹੁਣ ਭਾਜੀ ਤੁਸੀਂ ਜ਼ਿੰਦਗੀ 'ਚ ਨਸ਼ਾ ਨਹੀਂ ਕਰਦੇ ਨਾ, ਤੁਹਾਨੂੰ ਕੋਈ ਧੱਕੇ ਨਾਲ ਕਿੱਦਾਂ ਖਿਲਾ ਦੂਗਾ? ਮਤਲਬ ਦੂਜੇ ਨੂੰ ਤਾਂ ਆਪਾਂ ਦੋਸ਼ ਦੇਈ ਜਾਂਦੇ ਆ, ਪਰ ਆਪਣੇ ਆਪ ਨੂੰ ਵੀ ਆਪਾਂ ਨੂੰ ਸੁਧਾਰਨਾ ਪੈਣਾ ਆ। ਜੇ ਆਪਾਂ ਆਪ ਚੰਗੇ ਕੰਮ ਕਰਾਂਗੇ ਤਾਂ ਫੇਰ ਹੀ ਆਪਾਂ ਦੂਜੇ ਨੂੰ ਕਹਿ ਸਕਦੇ ਆ ਵੀ ਆਹ ਕੰਮ ਇਦਾਂ ਨਹੀਂ ਇਦਾਂ।
ਇਹ ਗੱਲ ਮੈਨੂੰ ਦੱਸਿਓ ਕਿ ਤੁਸੀਂ ਨਸ਼ਾ ਕਿੱਥੋਂ ਲੈਂਦੇ ਸੀ, ਆਸਾਨੀ ਨਾਲ ਮਿਲ ਜਾਂਦਾ?
ਭਾਜੀ ਨਸ਼ਾ ਸਾਡੇ ਪਿੰਡੋਂ ਜਮਸ਼ੇਰੋਂ ਮਿਲ ਜਾਂਦਾ, ਚਾਰ ਪੰਜ ਜਣੇ ਉੱਥੇ ਵੇਚਦੇ ਆ, ਆਲੇ ਦੁਆਲੇ ਪਿੰਡਾਂ ਵਿੱਚ ਜਿੱਧਰ ਨੂੰ ਯਾਰ ਚੱਲ ਜਾਓ, ਤੇਈ ਸਾਲ ਦਾ ਸਫ਼ਰ ਆ, ਕੱਲੇ ਕੱਲੇ ਥਾਂ ਤੋਂ ਨਸ਼ਾ ਮਿਲ ਜਾਂਦਾ, ਨਸ਼ਾ ਈਜ਼ੀਲੀ ਮਿਲ ਜਾਂਦਾ, ਪੈਸੇ ਜੇਬ ਵਿੱਚ ਹੋਣੇ ਚਾਹੀਦੇ ਆ।
ਅੱਛਾ।
ਇਸ ਵੇਲੇ ਜਿੱਦਾਂ ਮਤਲਬ ਬੁਰਾ ਹਾਲ ਆ, ਇਹ ਤੇ ਸਰਕਾਰਾਂ ਨੂੰ ਥੋੜਾ ਕੰਟਰੋਲ ਕਰਨਾ ਚਾਹੀਦਾ। ਵਧੀਆ ਜਿਹੜੇ ਬੰਦੇ ਆ ਉਹਨਾਂ ਨੂੰ ਜ਼ਿੰਮੇਵਾਰੀਆਂ ਦੇਣੀਆਂ ਚਾਹੀਦੀਆਂ, ਪੁਲਿਸ ਮਹਿਕਮਿਆਂ ਵਿੱਚ ਵਧੀਆ ਥਾਣੇਦਾਰ ਲੱਗਣੇ ਚਾਹੀਦੇ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾਉਣ, ਵਧੀਆ ਜਿਹੜੇ ਡਾਕਟਰ ਆ ਉਹ ਹੋਣੇ ਚਾਹੀਦੇ ਜਿਹੜੇ ਜਾ ਕੇ ਪਿੰਡਾਂ ਵਿੱਚ ਟੀਮਾਂ ਭੇਜਣੀਆਂ ਚਾਹੀਦੀਆਂ ਇਹਨਾਂ ਨੂੰ, ਜਿਹੜੇ ਬੰਦੇ ਇਹਨਾਂ ਚੋਂ ਬਚਣਾ ਚਾਹੁੰਦੇ ਆ ਉਹਨਾਂ ਦੀ ਸਰਕਾਰਾਂ ਨੂੰ ਮਦਦ ਕਰਨੀ ਚਾਹੀਦੀ ਹੈ। ਜਿੱਦਾਂ ਆਪਾਂ ਫ੍ਰੀ ਚੀਜ਼ਾਂ ਸਰਕਾਰਾਂ ਦੇਈ ਜਾਂਦੀਆਂ ਨਾ, ਫਲਾਨਾ ਵੀ ਫ੍ਰੀ ਦੇਤਾ ਜੀ, ਫਲਾਨਾ ਵੀ ਫ੍ਰੀ ਦੇਤਾ, ਜੇ ਉਹਦੇ ਤੋਂ ਨਾ ਪੰਜ ਪਰਸੈਂਟ ਹੀ ਪੈਸਾ ਜਿਹੜੀ ਫ੍ਰੀ ਚੀਜ਼ਾਂ ਦਿੰਦੇ ਆ ਇਸ ਚੀਜ਼ ਦੇ ਉੱਤੇ ਲਾ ਦੇਣ, ਉਹਦੇ ਨਾਲ ਕੀ ਹੋਊਗਾ?
ਹਾਂ ਹਾਂ ਹੂੰ
ਇੱਕ ਤਾਂ ਮੇਰੇ ਹਿਸਾਬ ਨਾਲ ਪਚਾਸੀ ਨੱਬੇ ਪਰਸੈਂਟ ਜਿਹੜਾ ਕ੍ਰਾਈਮ ਘੱਟ ਜਾਊਗਾ।
ਹੂੰ
ਜੇ ਨਸ਼ਾ ਕੰਟਰੋਲ ਵਿੱਚ ਆ ਜਾਂਦਾ ਨਾ, ਪਚਾਸੀ ਨੱਬੇ ਪਰਸੈਂਟ ਕ੍ਰਾਈਮ ਘੱਟ ਜਾਊਗਾ। ਜਿਹੜੀ ਆ ਕਤਲੋ ਗਾਰਤ ਹੁੰਦੀ ਆ ਵੀ ਆ ਦਸ ਵੀਹ ਹਜ਼ਾਰ ਰੁਪਈਆ ਕਿਸੇ ਨੂੰ ਦਿਓ, ਅਗਲੇ ਨੂੰ ਹੁੰਦਾ ਵੀ ਮੇਰੇ ਦੋ ਚਾਰ ਦਿਨ ਵਧੀਆ ਨਿਕਲ ਜੂਗਾ, ਉਹ ਜਾ ਕੇ ਬੰਦਾ ਮਾਰ ਆਉਂਦਾ ਹਨਾ, ਉਹ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਕੰਟਰੋਲ ਹੋ ਜਾਊਗਾ।
ਹਾਂ ਹੂੰ
ਇਸ ਲਈ ਇੱਕ ਨਸ਼ਾ ਜਿਹੜਾ ਉਹ ਕੋਹੜ ਆ, ਉਹੀ ਸਭ ਬਿਮਾਰੀਆਂ ਦੀ ਜੜ੍ਹ ਆ। ਜੇ ਨਸ਼ੇ ਉੱਤੇ ਕੰਟਰੋਲ ਹੋ ਗਿਆ ਤੇ ਸਮਝ ਲਓ ਪੰਜਾਬ ਆਪਣਾ ਸੌਖਾ ਹੋ ਜਾਊਗਾ। ਮੇਨ ਨਸ਼ੇ ਨਸ਼ਾ ਹੀ ਪਵਾੜੇ ਦੀ ਜੜ੍ਹ ਆ।
ਹੂੰ ਵਾਕਈ ਬਹੁਤ ਬਹੁਤ ਧੰਨਵਾਦ ਬਾਈ ਜੀ, ਅ, ਤੁਸੀਂ ਆਪਣੀ ਕਹਾਣੀ ਸਾਂਝੀ ਕੀਤੀ। ਇਹ ਕਹਾਣੀ ਸਾਂਝੀ ਕਰਨ ਦਾ ਮਕਸਦ ਇਹੀ ਹੈ ਕਿ ਬਹੁਤ ਸਾਰੇ ਲੋਕਾਂ ਤੱਕ ਇਹ ਮੈਸੇਜ ਜਾਵੇ, ਕਿਉਂਕਿ ਨਸ਼ਾ ਵਾਕਈ ਇੱਕ ਦਲਦਲ ਹੈ ਜਿੱਥੇ ਇਹ ਇਸ ਦੇ ਵਿੱਚੋਂ ਬਾਹਰ ਨਿਕਲਣ ਦੀ ਲੋੜ ਹੈ, ਉੱਥੇ ਹੀ ਸਰਕਾਰਾਂ ਦੇ ਉੱਪਰ ਵੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਜਿਵੇਂ ਇਹ ਬਾਈ ਦੱਸਦੇ ਨੇ ਕਿ ਬੜੀ ਆਸਾਨੀ ਦੇ ਨਾਲ ਨਸ਼ਾ ਜਿਹੜਾ ਇਹਨਾਂ ਨੂੰ ਪ੍ਰੋਵਾਈਡ ਹੋ ਜਾਂਦਾ, ਤਾਂ ਇਹੀ ਕਾਰਨ ਹੈ ਕਿ ਨੌਜਵਾਨੀ ਜਿਹੜੀ ਹੈ ਨਸ਼ੇ ਦੇ ਵਿੱਚ ਧੱਕਦੀ ਜਾ ਰਹੀ ਹੈ। ਜਿੱਥੇ ਨੌਜਵਾਨਾਂ ਨੂੰ ਔਰ ਲੋਕਾਂ ਨੂੰ ਸਿਹਤ ਦੀ ਲੋੜ ਹੈ, ਉੱਥੇ ਹੀ ਸਰਕਾਰਾਂ ਨੂੰ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ। ਦੇਖਦੇ ਰਹੋ Hashtag Punjab.